ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕਿੱਦਾਂ ਕੀ ਹਾਲ ਚਾਲ ਸਾਰਿਆਂ ਦਾ? Welcome back to your own channel VLOGS WITH LOVI. ਤੇ ਹੁਣ ਮੈਨੂੰ ਕੋਈ ਕੰਮ ਨਹੀਂ ਸੀਗਾ, ਛੁੱਟੀ ਆ, ਐਤਵਾਰ ਦਾ ਦਿਨ ਆ, ਤੇ ਮੈਂ ਸੋਚਿਆ ਚਲੋ ਜ਼ਿਆਦਾ ਕੁਝ ਨਹੀਂ ਤਾਂ ਆਪਾਂ ਗੱਡੀ ਸਾਫ਼ ਕਰ ਲੈਂਦੇ। ਗੱਡੀ ਗੰਦੀ ਦੇਖੋ ਤੁਸੀਂ ਪਹਿਲਾਂ ਕਿੰਨੀ ਹੋਈ ਆ। ਪਹਿਲਾਂ ਤੇ ਤੁਸੀਂ ਆਹ ਸਾਰਾ ਦੇਖੋ ਖਲਾਰਾ ਪਿਆ ਕਿੰਨਾ। ਇਹ ਤਾਂ ਜਦੋਂ ਡਰਾਈਵਰਾਂ ਦਾ ਐਤਵਾਰ ਹੁੰਦਾ ਨਾ, ਸ਼ਨੀਵਾਰ ਤੋਂ ਬਾਅਦ ਦਾ ਜਿਹੜਾ ਟਾਈਮ ਹੁੰਦਾ ਐਤਵਾਰ ਦਾ, ਉਦੋਂ ਆਹੀ ਕੁਛ ਹੁੰਦਾ। ਆਹ ਦੇਖੋ ਸਾਰਾ ਖਲਾਰਾ ਖਲੂਰਾ ਬੜਾ ਪਿਆ, ਉੱਤੇ ਵੀ ਦੇਖੋ। ਇਹ ਸਾਰੇ ਕੱਪੜੇ ਕੁਪੜੇ ਚੱਕ ਕੇ ਰੱਖਦੇ ਆ ਵਧੀਆ ਤਰੀਕੇ ਨਾਲ, ਹਨਾ, ਸਭ ਕੁਝ ਸੈੱਟ ਕਰਕੇ ਰੱਖਦੇ ਆ। ਮੈਂ ਸੋਚਿਆ ਚਲੋ ਗੱਡੀ ਤਾਂ ਸਾਫ਼ ਕਰਨੀ ਆ, ਤੁਹਾਡੇ ਨਾਲ ਸ਼ੇਅਰ ਹੀ ਕਰ ਦਿੰਦੇ ਆ ਗੱਡੀ ਗੁੱਡੀ ਆਪਾਂ। ਐਤਵਾਰ ਨੂੰ ਮੰਨ ਲਓ ਜਿਹੜਾ ਆਪਾਂ ਛੁੱਟੀ ਵਾਲੇ ਦਿਨ ਦੀ ਗੱਲ ਕਰੀਏ ਤੇ ਕਿ ਛੁੱਟੀ ਵਾਲੇ ਦਿਨ ਡਰਾਈਵਰ ਦਾ ਕੀ ਕੰਮ ਹੁੰਦਾ। ਪਹਿਲਾਂ ਆਪਾਂ ਗੱਡੀ ਸਟਾਰਟ ਕਰ ਲੈਂਦੇ ਆ। ਆਹ ਲਈ ਚਾਬੀ, ਬਸ ਇੱਕੋ ਵਾਰੀ ਇਹਨੂੰ ਇਦਾਂ ਪ੍ਰੈਸ ਕਰਨਾ ਹੁੰਦਾ ਤੇ ਗੱਡੀ ਸਟਾਰਟ। ਸਰਵਿਸ ਰਿਕੁਆਇਰਡ ਦੇ ਉੱਤੇ ਆਪਸ਼ਨ ਆਉਂਦੀ। ਮੈਂ ਗੱਲ ਕੀਤੀ ਸੀਗੀ ਆਪਣੇ ਮੈਨੇਜਰ ਨਾਲ, ਉਹ ਨਹੀਂ, ਉੱਤੋਂ ਮੇਰੀ ਗੱਡੀ ਦੀ ਏਅਰ ਵੀ ਲੀਕ ਕਰਦੀ ਆ। ਆਹ ਉੱਤੇ ਤੁਸੀਂ ਆ ਦੇਖਿਆ ਹੀ ਹੋਣਾ ਆਪਸ਼ਨ। ਇਹ ਵੀ ਨਹੀਂ ਹਾਲੇ ਤੱਕ ਉਹਨਾਂ ਨੇ, ਉਹ ਕਹਿੰਦੇ ਕਿ ਮਕੈਨਿਕ ਨੂੰ ਫੋਨ ਕਰ ਦਿਓ। ਮਕੈਨਿਕ ਦਾ ਨੰਬਰ ਮੇਰੇ ਤੋਂ ਹੈ ਨਹੀਂ ਸੀ। ਮੈਂ ਆਪਣੇ ਇੰਸਟ੍ਰਕਟਰ ਨੂੰ ਮੈਸੇਜ ਕੀਤਾ ਸੀਗਾ, ਪਰ ਉਹਨੇ ਮੈਸੇਜ ਦੇਖ ਲਿਆ, ਕੋਈ ਜਵਾਬ ਨਹੀਂ ਦਿੱਤਾ ਹੈਗਾ। ਇਹ ਮੇਰੀ ਸੀਗੀ ਰੈਸਟ ਜਿਹੜੀ ਆ, ਇਹ 24 ਘੰਟੇ ਵਾਲੀ ਸੀਗੀ ਤੇ 24 ਘੰਟੇ 35 ਮਿੰਟ ਹੋ ਗਿਆ ਤੇ ਮੈਕਸਿਮਮ ਜਿਹੜੀ ਰੈਸਟ ਆ ਆਪਾਂ 44 ਘੰਟੇ ਤੇ 45 ਮਿੰਟ ਇੱਥੇ ਤੱਕ ਕਰ ਸਕਦੇ ਆ, ਇਸ ਤੋਂ ਵੱਧ ਨਹੀਂ, ਕਿਉਂਕਿ 45 ਘੰਟੇ ਆਪਾਂ ਰੈਸਟ ਜਿਹੜੀ ਆ ਟੈਕੋ ਕਾਰਡ ਆਪਣਾ ਇਹਦੇ ਵਿੱਚ ਰੱਖ ਕੇ ਨਹੀਂ ਕਰ ਸਕਦੇ ਤੇ ਜਿਹੜੀ 24 ਘੰਟੇ ਵਾਲੀ ਰੈਸਟ ਹੁੰਦੀ ਆ ਉਹ ਆਪਾਂ ਟੈਕੋ ਕੱਢਣਾ ਨਹੀਂ ਹੁੰਦਾ। ਸੋ ਚਲੋ ਗੱਡੀ ਸਾਫ਼ ਕਰੀਏ। ਆ ਪਹਿਲਾਂ ਜਿਹੜੇ ਧੋਣ ਵਾਲੇ ਭਾਂਡੇ ਆ ਇਹ ਸਾਈਡ ਤੇ ਰੱਖ ਦਿੰਨੇ ਆ। ਉਹ ਪਿੱਛੋਂ ਬੋਤਲਾਂ ਬੂਤਲਾਂ ਜੋ ਵੀ ਪਿਆ ਆ ਇਹ ਸਾਰਾ ਕੁਝ ਚੱਕ ਕੇ ਆਪਾਂ ਬਾਹਰ ਸਿੱਟਾਂਗੇ। ਆਹ ਬੋਤਲਾਂ ਉੱਤੇ ਰੱਖ ਕੇ ਇੱਥੇ ਆਪਾਂ ਮਾਰ ਦੇਣੀ ਆ ਹਵਾ। ਆਹ ਭਾਂਡੇ ਚੱਕ ਕੇ ਆਪਾਂ ਰੱਖ ਦੇਣੇ ਆ ਬਾਹਰ। ਸਵੇਰ ਦੀ ਚਾਹ ਇੱਦਾਂ ਹੀ ਪਈ ਆ। ਰੋਟੀ ਰੂਟੀ ਅੱਜ ਮੈਂ ਖਾਧੀ ਨਹੀਂ ਸੀ ਕਿਉਂਕਿ ਅੱਜ KFC ਦਾ ਪੰਗਾ ਲਿਆ ਸੀਗਾ ਆਪਾਂ। KFC ਵੀ ਇੱਥੇ ਲਾਗੇ ਆ, ਵਧੀਆ ਪਾਰਕਿੰਗ ਦੇ ਵਿੱਚ ਖੜਾ ਆ। ਲੋ ਵੀ ਮਿੱਤਰੋ, ਪਹਿਲਾਂ ਤੇ ਆਪਾਂ ਆਹ ਜਿਹੜੇ ਭਾਂਡੇ ਭੁੰਡੇ ਹੈਗੇ ਆ ਇਹ ਚੱਕ ਕੇ ਆਪਾਂ ਬਾਹਰ ਰੱਖਦੇ ਆ। ਆਹ ਵੀ ਲਾਗੇ ਹੋਪ ਟਰਾਂਸ ਦੀ ਖੜੀ ਆ ਤੇ ਇਹਨੇ ਹੀ ਪਤੰਦਰ ਨੇ ਗੱਡੀ ਸਟਾਰਟ ਕੀਤੀ ਆ ਤੇ ਮੈਂ ਵੀ ਸਟਾਰਟ ਕੀਤੀ ਆ। ਜਦੋਂ ਵੀ ਆਪਣਾ ਐਤਵਾਰ ਹੁੰਦਾ ਨਾ, ਆਪਾਂ ਸਿਸਟਮ ਆਪਣੀ ਪੀਪੀ ਜਿਹੀ ਪਾਣੀ ਵਾਲੀ ਤਾਂ ਜੋ ਵੀ ਹੈਗਾ ਭਾਂਡੇ ਭੁੰਡੇ ਧੋਣ ਵਾਲਾ ਸਿਸਟਮ ਇੱਥੇ ਟਿਕਾ ਲਈਦਾ ਆ। ਸੋ ਦੋਨੋਂ ਹੋਪ ਟਰਾਂਸ ਦੀਆਂ ਗੱਡੀਆਂ ਖੜੀਆਂ, ਵਧੀਆ ਲੱਗਦੀਆਂ। ਤੇ ਹੁਣ ਆਪਾਂ ਪਰਦੇ ਪੁਰਦੇ ਸਾਈਡ ਤੇ ਕਰਕੇ ਤਾਂ ਗੱਡੀ ਦੀ ਸਫਾਈ ਕਰਦੇ ਆ। ਜਿਹੜੇ ਮੈਟ ਮੂਟ ਆ ਇਹ ਕੱਢ ਕੇ ਆਪਾਂ ਬਾਹਰ ਝਾੜ ਦੇਣੇ ਆ। ਤੇ ਮੈਂ ਕਹਿੰਦਾ ਫੇਰ ਝਾੜ ਹੀ ਦਿੰਦੇ ਆ, ਪਹਿਲਾਂ ਇਹਨਾਂ ਨੂੰ ਬਾਹਰ ਕੱਢ ਹੀ ਦਿੰਦੇ ਆ ਬੂਟਾਂ ਦੀ ਜਗ੍ਹਾ। ਤੇ ਲਓ ਜੀ, ਇਹਨੂੰ ਆਪਾਂ ਇੱਥੇ ਰੱਖਦੇ ਆ। ਉਧਰਲੇ ਬੰਨੇ ਵੀ ਆਪਾਂ ਜਾ ਚੱਕਦੇ ਆ ਮੈਟ, ਪਰ ਉੱਥੇ ਪਹਿਲਾਂ ਸਿਲੰਡਰ ਪਿਆ ਹੋਣਾ। ਪਹਿਲਾਂ ਆਪਾਂ ਨਾ ਅੰਦਰੋਂ ਚੱਜ ਨਾਲ ਕਰ ਲੈਂਦੇ ਆ ਸੈੱਟ ਜਿਹਾ ਕੰਮ, ਫਿਰ ਆਪਾਂ ਬਾਹਰਲੇ ਬੰਨੇ ਆਉਂਦੇ ਆ। ਸੋ ਚਲੋ ਪਹਿਲਾਂ ਆਪਾਂ ਕਰਦੇ ਆਪਣੇ ਪਰਦੇ ਸਾਈਡ ਤੇ। ਪਰਦੇ ਸਾਈਡ ਤੇ ਕਰਨ ਵੇਲੇ ਜਿਹੜਾ ਮਾਹੌਲ ਆਉਂਦਾ ਨਾ ਬਾਹਰਲਾ, ਓਏ ਹੋਏ, ਵਧੀਆ ਲੱਗਦਾ। ਲੋ ਜੀ, ਸਮਾਨ ਸਮੂਨ ਆਪਣਾ ਖਿੱਲਰ ਗਿਆ ਜਿਹੜੀ ਇੱਥੇ ਪਈਆਂ ਸੀਗੀਆਂ, ਇਹ ਵੀ ਚੱਕ ਕੇ ਰੱਖਣਾ ਆ। ਮੈਂ ਸੋਚਦਾ ਪਿਆ ਕਿ ਆਪਣਾ ਬੈੱਡ ਚੱਕ ਕੇ ਨਾ ਥੱਲੜੀ ਵੀ ਸਾਰੀ ਸਫਾਈ ਕਰ ਦਈਏ, ਪਰ ਅਦਰਵਾਈਜ਼ ਇਹ ਤਾਂ ਸਾਰਾ ਕੁਝ ਸਾਫ਼ ਹੀ ਹੈ, ਕਿਉਂਕਿ ਮੈਂ ਇੰਨਾ ਜ਼ਿਆਦਾ ਸਮਾਨ ਨਹੀਂ ਲੈਂਦਾ ਹੁੰਦਾ, ਘੱਟ ਕੁਆਂਟਿਟੀ ਵਿੱਚ ਲੈਂਦਾ ਹੁੰਦਾ ਸਮਾਨ ਮੈਂ, ਜਿਹੜਾ ਹਫ਼ਤੇ ਕੁ ਦਾ ਹੀ ਹੋਵੇ ਤੇ ਬਾਕੀ ਬਾਅਦ ਚ ਬੰਦਾ ਲੱਗਿਆ ਰਹਿੰਦਾ ਹਨਾ, ਨਾਲੋਂ ਨਾਲ ਸਮਾਨ ਲੈਂਦਾ ਹੀ ਰਹਿੰਦਾ ਆ।
ਚਲੋ ਸਮਾਨ ਸਮੂਨ ਚੱਕ ਕੇ ਰੱਖੀਏ ਸਾਈਡ ਤੇ, ਡੈਸ਼ਬੋਰਡ ਸਾਰਾ ਕਲੀਨ ਕਰੀਏ। ਇੱਥੇ ਆਪਾਂ ਹਵਾ ਮਾਰ ਦੇਣੀ ਆ ਤੇ ਆਹ ਜਿਹੜਾ ਸਿਲੰਡਰ ਇਹ ਚੱਕ ਕੇ ਇਹਦੇ ਉੱਤੇ ਰੱਖ ਦੇਣਾ, ਜੋ ਕੌਲੀਆਂ ਕੁਲੀਆਂ ਖਿਲਰੀਆਂ ਸਾਰੀਆਂ ਚੱਕ ਕੇ ਆਪਾਂ ਰੱਖ ਦੇਣੀਆਂ। ਤੇ ਆਹ ਡੱਬਾ ਜਿਹੜਾ ਸੀਗਾ ਫਰੈਂਚ ਫਰਾਈਜ਼ ਦਾ ਆਇਆ ਸੀਗਾ, ਖਾ ਕੇ ਇੱਥੇ ਹੀ ਰੱਖਤਾ, ਮੁੜ ਕੇ ਮੈਂ ਸੁੱਟਿਆ ਹੀ ਨਹੀਂ। ਇਹ ਸਾਰਾ ਇਕੱਠਾ ਹੀ ਕਰਕੇ ਸੁੱਟਦੇ ਆ ਹੁਣ। ਲਓ ਵੀ ਮਿੱਤਰੋ, ਪਹਿਲਾਂ ਤੇ ਆਹ ਜਿਹੜਾ ਆਪਣਾ ਸਮਾਨ ਹੈਗਾ, ਇਹਨੂੰ ਆਪਾਂ ਸਾਰੇ ਨੂੰ ਚੱਕ ਚੁੱਕ ਕੇ ਨਾ ਸੈੱਟ ਕਰਦੇ ਆ, ਕਿਉਂਕਿ ਇਹ ਸਾਰਾ ਹੈਗਾ ਧੋਤਾ। ਹੁਣ ਧੋਤਾ ਸਮਾਨ ਦੁਬਾਰਾ ਧੋਣ ਦੇ ਵਿੱਚ ਮੈਨੂੰ ਤਾਂ ਕੋਈ ਇੰਟਰਸਟ ਨਹੀਂ ਹੈ ਨਹੀਂ ਉਹ। ਸੋ ਆਹ ਮੈਂ ਲੈ ਕੇ ਆਇਆ ਸੀਗਾ ਮੈਂਗੋ ਜੂਸ, ਮੈਨੂੰ ਕੁਝ ਖਾਸ ਨਹੀਂ ਲੱਗਾ, ਕੌੜਾ ਜਿਹਾ ਆ, ਮੈਂ ਨਹੀਂ ਇਹ ਪੀ ਸਕਦਾ ਹੁਣ ਅੱਗੇ, ਇਹਨੂੰ ਆਪਾਂ ਸੁੱਟ ਦੇਣਾ। ਫਰੂਟ ਹੋਣੇ ਚਾਹੀਦੇ ਕੋਲ ਬੰਦੇ ਦੇ, ਜਦੋਂ ਕਿਤੇ ਭੁੱਖ ਭੁੱਖ ਲੱਗੇ ਤਾਂ ਬੰਦਾ ਚੱਕ ਲੈਂਦਾ। ਵੈਸੇ ਵੀ ਰੋਟੀ ਦੇ ਨਾਲ ਫਰੂਟਾਂ ਦਾ ਸਲਾਦ ਜਿਹੜਾ ਵਧੀਆ ਲੱਗਦਾ ਹੈ। ਆਹ ਹੈਗਾ ਆ ਮੇਰੇ ਟੈਬਲੇਟ ਦਾ ਸਟੈਂਡ, ਜਿਹੜਾ ਕਿ ਲਾਇਆ ਹੁੰਦਾ ਮੈਂ ਇੱਥੇ, ਪਰ ਇਹ ਜਿਹੜਾ ਨਾ ਯਾਰ ਇੱਥੋਂ ਥੋੜ੍ਹਾ ਜਿਹਾ ਜਿਹਨੂੰ ਕਹਿੰਦੇ ਆ ਦੇਖੋ ਨਾ ਢਿੱਲਾ ਆ ਤੇ ਕੱਸ ਨਹੀਂ ਹੁੰਦਾ ਪਿਆ। ਤੇ ਦੂਜੇ ਨੰਬਰ ਤੇ ਇਹਦੀ ਜਿਹੜੀ ਆਹ ਆ ਗਲੂ ਜਿਹੜੀ ਆ ਏਦਾਂ ਹੱਥ ਨਾਲ ਚੁੰਬੜਦੀ ਪਈ ਆ, ਪਰ ਇਹਦੇ ਨਾਲ ਨਹੀਂ ਚੁੰਬੜਦੀ ਪਈ। ਹੁਣ ਇਹਦਾ ਵੀ ਕੋਈ ਨਾ ਕੋਈ ਸਿਸਟਮ ਜਿਹਾ ਕਰਨਾ ਪੈਣਾ ਆ। ਸੋ ਇਹਨੂੰ ਵੀ ਚੱਕ ਕੇ ਆਪਾਂ ਕਰੀਏ ਸਾਈਡ ਤੇ। ਇਹ ਸਾਈਡ ਤੇ। ਇਹਦਾ ਤੇ ਮੇਰੇ ਹਿਸਾਬ ਨਾਲ ਅੱਜ ਕੋਈ ਕਮ ਨਹੀਂ ਸੀਗਾ। ਅੱਧੀ ਗੱਡੀ ਤਾਂ ਤੁਹਾਨੂੰ ਦੇਖਣ ਨੂੰ ਏਦਾਂ ਹੀ ਸਾਫ਼ ਲੱਗਣ ਲੱਗ ਪੈਣੀ ਕਿ ਹਾਂ ਯਾਰ ਵੀਰੇ ਗੱਡੀ ਤਾਂ ਸਾਫ਼ ਹੋ ਗਈ, ਪਰ ਜੋ ਹਾਲੇ ਗੰਦ ਗੱਡੀ ਦਾ ਨਿਕਲਣਾ ਨਾ, ਉਹ ਤੁਸੀਂ ਵੀ ਦੇਖ ਕੇ ਨਾ ਹੈਰਾਨ ਪਰੇਸ਼ਾਨ ਹੋ ਜਾਣਾ ਮੇਰੇ ਵੀਰਿਓ। ਆਹ ਲੈ ਕੇ ਆਂਦਾ ਸੀ, ਇਹ ਤਾਂ ਚਲੋ ਆਪਾਂ ਪੀ ਸਕਦੇ ਹਾਂ, ਵਧੀਆ, ਪਰ ਠੰਡਾ ਨਹੀਂ ਹੈਗਾ ਕਿਉਂਕਿ ਲਿਆਂਦੇ ਨੂੰ ਥੋੜ੍ਹਾ ਜਿਹਾ ਟਾਈਮ ਹੋ ਗਿਆ, ਪੌਣਾ ਘੰਟਾ ਹੋ ਗਿਆ ਲਿਆਂਦੇ ਨੂੰ ਇਹਨੂੰ। ਸਿਲੰਡਰ ਚੱਕ ਕੇ ਰੱਖੀਏ ਉੱਤੇ, ਇਹ ਵੀ ਚੱਕ ਕੇ ਰੱਖੀਏ ਉੱਤੇ। ਕੀ ਡਸਟਬਿਨ ਵੀ ਆਪਾਂ ਇਹਨੂੰ ਸਾਈਡ ਤੇ ਹਾਲੇ ਇੱਥੇ ਹੀ ਰੱਖਦੇ ਆਂ, ਸਿੱਟਣ ਵੇਲੇ ਸਾਰਾ ਕਰਾਂਗੇ। ਡਸਟਬਿਨ ਵੀ ਉੱਤੇ ਰੱਖ ਦਿੰਨੇ ਆ। ਸਬਜ਼ੀ ਬਣਾਈ ਸੀ, ਇਹ ਵੀ ਚੱਕ ਕੇ ਆਪਾਂ ਉੱਤੇ ਰੱਖਦੇ ਆ। ਤੇ ਬੈਗ ਦਾ ਹਾਲੇ ਕੁਝ ਕਰਨਾ ਨਹੀਂ ਆਪਾਂ। ਆਹ ਜਿਹੜਾ ਆਪਣਾ ਹੈਗਾ ਬੋਤਲਾਂ ਚੱਕ ਕੇ ਇਹਦੇ ਉੱਤੇ ਰੱਖ ਦੇਣੀਆਂ ਸਾਰੀਆਂ, ਕਿਉਂਕਿ ਇਹਨਾਂ ਵਿੱਚ ਮੈਂ ਐਕਸਟਰਾ ਪਾਣੀ ਭਰ ਕੇ ਰੱਖਿਆ ਹੁੰਦਾ ਆ। ਚੱਕ ਕੇ ਰੱਖੀਏ ਇਹ ਸਾਈਡ ਤੇ। ਇਹ ਪਾਣੀ ਦਾ ਬੜਾ ਕੰਮ ਆਉਂਦਾ, ਜਦੋਂ ਕਿਤੇ ਟਾਈਮ ਨਾਲ ਜਾਣਾ ਹੋਵੇ ਤਾਂ ਬੰਦਾ ਇੱਥੇ ਹੀ ਮੂੰਹ ਮੱਥ ਧੋ ਲੈਂਦਾ। ਇਹਨੂੰ ਤਾਂ ਆਪਾਂ ਚਲੋ ਸਿੱਟ ਦੇਣਾ ਆ, ਹਵਾ ਹੁਵਾ ਮਾਰੀਏ ਗੱਡੀ ਦੇ ਵਿੱਚ ਸਾਰੀ। ਉਹ ਵੀ ਚੱਕ ਕੇ ਆਪਾਂ ਬਾਹਰੋਂ ਸਾਈਡ ਤੇ ਰੱਖੀਏ। ਆਹ ਵੀ ਸਾਰੀ ਚੀਜ਼ ਆਪਾਂ ਕਰਨੀ ਆ ਸੈੱਟ ਜੀ। ਸੋ ਚਲੋ ਪਹਿਲਾਂ ਇਹਦੇ ਵਿੱਚ ਆਪਾਂ ਮਾਰ ਲਈਏ ਹਵਾ, ਬਾਕੀ ਆਪਾਂ ਵਰਤਲਾਪ ਕਰਦੇ ਆ ਨਾਲ ਨਾਲ। ਲਓ ਜੀ, ਆਹ ਚੱਕੀ ਆਪਾਂ ਗੰਨ। ਪ੍ਰੈਸ਼ਰ ਦੇਖੋ ਗੰਨ ਦਾ ਕਿੱਡਾ। ਦੇਖੋ, ਦੇਖੋ, ਗੰਦ ਦੀਂਹਦਾ ਨਾ ਹੁਣ ਗੱਡੀ 'ਚ। ਇਹ ਜਿਹੜਾ ਗੰਦ ਆ ਨਾ, ਇਹ ਗੰਦ ਸਾਨੂੰ ਵੀ ਸਿਰਫ ਐਤਵਾਰ ਨੂੰ ਹੀ ਦੀਂਹਦਾ ਹੁੰਦਾ ਆ। ਆਹ ਵੀ ਚੀਜ਼ ਜਿਹੜੀ ਆ ਨਾ, ਸਾਫ਼ ਕਰਨੀ ਜ਼ਰੂਰੀ ਆ। ਆਹ ਸਾਰੇ ਤੇ ਤਾਂ ਚਲੋ ਮੈਂ ਕੋਲਿਨ ਮਾਰ ਦੇਣੀ ਆ ਨਾ, ਦਰਵਾਜ਼ਾ ਦਰਵੂਜਾ ਤੇ ਮੈਂ ਕੋਲਿਨ ਹੀ ਮਾਰੂੰਗਾ। ਹੁਣ ਆਹ ਵਾਲਾ ਦਰਵਾਜ਼ਾ ਬੰਦ ਕਰਕੇ ਉਧਰਲਾ ਦਰਵਾਜ਼ਾ ਖੋਲੀਏ। ਆਪਾਂ ਇੱਧਰ ਨੂੰ ਝਾੜਿਆ ਆ, ਉਹ ਸਾਰਾ ਆਪਾਂ ਇੱਧਰਲੇ ਬੰਨੇ ਕੱਢ ਦੇਣਾ ਆ।
ਜੇ ਨਾ ਚੱਕਣਾ ਹੋਵੇ ਤਾਂ ਸਹੀ। ਬਾਕੀ ਹੁਣ ਜੋ ਅੰਦਰ ਦੀ ਗੱਲ ਆ, ਇੱਥੇ ਆਪਾਂ ਮਾਰਾਂਗੇ ਕੋਲਿਨ। ਕੋਲਿਨ ਵਾਲਾ ਜਿਹੜਾ ਕੰਮ ਆ, ਉਹ ਆਪਾਂ ਹਮੇਸ਼ਾ ਸ਼ੁਰੂ ਕਰਦੇ ਆ ਇੱਥੋਂ। ਓਏ, ਤੁਸੀਂ ਕਿੱਥੇ ਪਏ ਰਹਿ ਗਏ ਸੀਗੇ? ਉਸ ਸਾਈਡ ਤੇ ਹੋ। ਇੱਥੋਂ, ਇੱਥੋਂ। ਇੰਨੀ ਬੋ ਆ ਤੇ ਮੈਂ ਹਮੇਸ਼ਾ ਇਹਨੂੰ ਟਿਸ਼ੂ ਨਾਲ ਹੀ ਸਾਫ਼ ਕਰਦਾ ਹੁੰਦਾ। ਵੈਸੇ ਤਾਂ ਮੈਂ ਆਪਣਾ ਇੱਕ ਪਰਸਨਲ ਕੱਪੜਾ ਵੀ ਰੱਖਿਆ ਨਾ, ਜਿਹਦੇ ਨਾਲ ਮੈਨੂੰ ਲੱਗਦਾ ਹੁੰਦਾ ਕਿ ਸਾਫ਼ ਕਰਨਾ ਚਾਹੀਦਾ ਤੇ ਮੈਂ ਕਰਦਾ, ਪਰ ਫਿਰ ਵੀ ਮੈਂ ਹਮੇਸ਼ਾ ਟਿਸ਼ੂ ਦੇ ਨਾਲ ਹੀ ਇਹ ਸਾਫ਼ ਕਰਦਾ ਹੁੰਦਾ। ਟਿਸ਼ੂ ਦੇ ਨਾਲ ਹੀ ਸਹੀ ਰਹਿੰਦਾ ਆ, ਤਾਂ ਜੋ ਪੂਰੀ ਸਫਾਈ ਸਫੂਈ ਹੋ ਜਾਵੇ, ਹਨਾ। ਪਰ ਬਾਬੇ ਟਿਸ਼ੂ ਨੂੰ ਇਗਨੋਰ ਕਰਦੇ ਹੋਏ ਮੈਂ ਸੋਚਿਆ ਕਿ ਕਿਉਂ ਨਾ ਆਪਾਂ ਕੱਪੜੇ ਦੀ ਸਹਾਇਤਾ ਹੀ ਲਈ ਜਾਵੇ, ਹਨਾ। ਜੋ ਨਵੇਂ ਨਵੇਂ ਕੱਪੜੇ ਕੱਢੀ ਦੇ ਉਹ ਤਾਂ ਵਧੀਆ ਲੱਗਦਾ, ਦੂਜਾ ਪੁਰਾਣਾ ਪਤਾ ਨਹੀਂ ਯਾਰ ਕਿੱਥੇ ਗਿਆ, ਇੱਥੇ ਕਿਤੇ ਮੈਂ ਰੱਖਿਆ ਸੀਗਾ। ਤੇ ਵੈਸੇ ਤਾਂ ਆਪਣੀਆਂ ਗੱਡੀਆਂ ਤੁਹਾਨੂੰ ਪਤਾ ਹਮੇਸ਼ਾ ਰਹਿੰਦੀਆਂ ਹੀ ਬੰਦ ਆ, ਹਨਾ, ਇੰਨੀਆਂ ਗੰਦੀਆਂ ਹੁੰਦੀਆਂ ਹੀ ਨਹੀਂ ਉਹ। ਪਰ ਫਿਰ ਵੀ ਐਤਵਾਰ ਦੇ ਐਤਵਾਰ ਸਾਡਾ ਕੋਈ ਖਾਸ ਜ਼ੋਰ ਨਹੀਂ ਲੱਗਦਾ। ਐਤਵਾਰ ਨੂੰ ਆਪਣੀ ਗੱਡੀ, ਆਪਣਾ ਸਾਧਨ ਸਾਫ਼ ਕਰਨਾ ਚਾਹੀਦਾ ਹਰ ਇੱਕ ਬੰਦੇ ਨੂੰ। ਤੇ ਜਿੱਥੇ ਤੱਕ ਗੱਲ ਹੁੰਦੀ ਆ ਪੂਰੀ ਗੱਡੀ ਸਾਫ਼ ਕਰਨ ਦੀ, ਮੰਨ ਲਓ ਥੱਲੇ ਮੈਟ ਮੂਟ ਚੱਕ ਕੇ ਪੋਚਾ ਪੂਚਾ ਲਾਉਣ ਦੀ, ਤੇ ਉਹ ਆਪਾਂ ਕਰੀਦੀ ਆ ਹਮੇਸ਼ਾ ਆਪਣੀ ਆਖਰੀ ਬ੍ਰੇਕ ਤੇ, ਮਹੀਨੇ ਦੇ ਮਤਲਬ ਐਂਡ ਤੇ। ਤੇ ਜ਼ਿਆਦਾਤਰ ਮੈਂ ਤਾਂ ਦੋ ਵਾਰ ਕਰਦਾ ਹੁੰਦਾ, ਇੱਕ ਵਾਰ ਮੈਂ ਕਰਨੀ ਹੁੰਦੀ ਆ ਆਪਣੇ ਸੈਕੰਡ ਵੀਕ ਤੇ, ਇੱਕ ਵਾਰ ਕਰਨੀ ਹੁੰਦੀ ਚੌਥੇ ਵੀਕ ਤੇ। ਵਧੀਆ ਗੱਡੀ ਗੁੱਡੀ ਸਾਫ਼ ਹੋਵੇ ਤਾਂ ਬੰਦੇ ਦਾ ਵੀ ਮਨ ਅੰਦਰ ਲੱਗਾ ਰਹਿੰਦਾ ਨਾ, ਪਰ ਜੋ ਗੱਡੀ ਗੰਦੀ ਹੋਵੇ ਫਿਰ ਆਪ ਨੂੰ ਵੀ ਚੰਗਾ ਨਹੀਂ ਲੱਗਦਾ, ਫਿਰ ਕੰਮ ਕਰਨ ਦਾ ਮਜ਼ਾ ਨਹੀਂ ਆਉਂਦਾ। ਫਿਰ ਬੰਦਾ ਇਹ ਵੀ ਨਹੀਂ ਸੋਚਦਾ ਕਿ ਯਾਰ ਇਹ ਜੋ ਕੁਝ ਵੀ ਹੈਗਾ, ਹੈਗਾ ਤੇ ਮੇਰੇ ਕਰਕੇ ਹੀ ਆ, ਹਨਾ। ਫਿਰ ਬੰਦੇ ਨੂੰ ਹੁੰਦਾ ਕਿ ਜੇ ਮੈਂ ਗੱਡੀ ਨੂੰ ਹੱਥ ਮਾਰ ਲਵਾਂ ਤੇ ਆਹ ਕੁਝ ਨਹੀਂ ਹੋਣਾ। ਸੋ ਤਾਂ ਕਰਕੇ ਗੱਡੀ ਨੂੰ ਆਪਣੀ ਨੂੰ ਹੱਥ ਮਾਰਦੇ ਰਿਹਾ ਕਰੋ, ਸਾਫ਼ ਸੁਥਰੀ ਰੱਖਿਆ ਕਰੋ ਗੱਡੀ ਨੂੰ, ਠੀਕ ਆ। ਕੋਈ ਆਉਂਦਾ ਤੁਹਾਡੀ ਗੱਡੀ ਦੇ ਵਿੱਚ, ਕਿਸੇ ਵੇਲੇ ਆਪਣੇ ਯਾਰ ਦੋਸਤ ਮਿਲ ਜਾਂਦੇ ਆ, ਆਪਣੀ ਕੰਪਨੀ ਦੇ ਮਿਲ ਜਾਂਦੇ ਆ, ਹਨਾ, ਆਪਣੇ ਭਰਾ ਮਿਲ ਜਾਂਦੇ ਆ। ਸੋ ਚੰਗਾ ਨਹੀਂ ਲੱਗਦਾ ਗੱਡੀ ਆਪਣੀ ਗੰਦੀ ਹੋਵੇ ਤਾਂ। ਤੇ ਲੋ ਬਈ, ਹੁਣ ਆਪਣੀ ਆਹ ਵਾਲਾ ਏਰੀਆ ਜਿਹੜਾ ਸਾਫ਼ ਕਰਕੇ ਵਾਰੀ ਆ ਗਈ ਆਪਣੇ ਡੈਸ਼ਬੋਰਡ ਦੀ। ਆਹ ਜਿਹੜੀ ਟਰੇ ਆ, ਇਹ ਸਾਨੂੰ ਕੰਪਨੀ ਲਾ ਕੇ ਦਿੰਦੀ ਆ ਗੱਡੀਆਂ ਦੇ ਵਿੱਚ, ਅਦਰਵਾਈਜ਼ ਇਹ ਗੱਡੀਆਂ ਦੇ ਵਿੱਚ ਨਹੀਂ ਹੁੰਦੀ। ਇਹਦਾ ਜਿਹੜਾ ਡੈਸ਼ਬੋਰਡ ਹੈਗਾ ਆ, ਆਹ ਡੈਸ਼ਬੋਰਡ ਆ, ਤੇ ਇਸ ਤੋਂ ਬਾਅਦ ਜਿਹੜੀ ਇਹਦੀ ਟਰੇ ਆ, ਇਹਦੇ ਥੱਲੇ ਹੁੰਦੀ ਬਸ ਉਹ ਇੰਨੀ ਕੁ ਆ, ਠੀਕ ਆ। ਤੇ ਜਿਹੜੀ ਟੇਬਲ ਟਰੇ ਹੁੰਦੀ ਉਹ ਆਹ ਵਾਲੀ ਆ, ਇਹ ਤੁਹਾਨੂੰ ਪਤਾ ਹੀ ਆ ਕਾਫੀ ਖੁੱਲ ਜਾਂਦੀ ਆ। ਸੋ ਇਹਨੂੰ ਵੀ ਸਾਫ਼ ਕਰ ਦੇਣਾ, ਟੇਬਲ ਟਰੇ ਵੀ ਸਾਫ਼ ਕਰਨੀ ਆ, ਆਹ ਵੀ ਸਾਰਾ ਏਰੀਆ ਆਪਾਂ ਸਾਫ਼ ਕਰਨਾ, ਦਰਵਾਜ਼ੇ ਸਾਫ਼ ਕਰਨੇ ਆ, ਥੱਲੇ ਜਿੱਥੇ ਆਹ ਪੈਰ ਰੱਖੀ ਦੇ ਆ ਕਾਲੇ ਕਾਲੇ ਜਿਹੇ ਲੱਗੇ ਆ, ਇਹ ਆਪਾਂ ਪੂਰੇ ਸਾਫ਼ ਕਰਨੇ ਆ। ਆਹ ਵੀ ਦਰਵਾਜ਼ਾ ਸਾਫ਼ ਕਰਨਾ, ਇਹਨਾਂ ਦੇ ਉੱਤੇ ਵੀ ਆਪਾਂ ਮਾਰਦੇ। ਬਾਕੀ ਆ ਖਾਣ ਪੀਣ ਦਾ ਸਮਾਨ ਮੈਂ ਵਾਧੂ ਰੱਖਿਆ ਹੁੰਦਾ, ਇਹਨਾਂ ਦੇ ਉੱਤੇ ਵੀ ਕੋਲਿਨ ਕੁਲਿਨ ਆਪਾਂ ਮਾਰ ਦੇਵਾਂਗੇ। ਤੇ ਉੱਤੋਂ ਹਾਲੇ ਆਪਾਂ ਆਪਣੇ ਆਹ ਕੱਪੜੇ ਜਿਹੜੇ ਆ, ਇਹ ਵੀ ਚੱਜ ਨਾਲ ਸਵਾਰ ਕੇ ਰੱਖਣੇ ਆ। ਇਹਦੇ ਵਿੱਚ ਮੈਂ ਕੱਪੜੇ ਆਉਣ ਵੇਲੇ ਧੋ ਕੇ ਪਾ ਕੇ ਲੈ ਕੇ ਆਇਆ ਸੀਗਾ। ਸੋ ਇਹਦੇ ਵਿੱਚ ਜਿਹੜੇ ਆਪਣੇ ਧੋਤੇ ਕੱਪੜੇ, ਧੋਤੇ ਕੱਪੜਿਆਂ ਦੀ ਕੱਢ ਕੇ ਆਪਾਂ ਤਹਿਾਂ ਲਾ ਦੇਣੀਆਂ, ਤੇ ਜਿਹੜੇ ਆਹ ਗੰਦੇ ਕੱਪੜੇ ਆ, ਤੇ ਆਹੀ ਆ ਬਸ ਆਹ ਉਤਲੇ ਆ ਦੋ ਜਿਹੜੇ ਆ ਗੰਦੇ ਕੱਪੜੇ ਆ, ਆਪਾਂ ਚੱਕ ਕੇ ਉਹਦੇ ਵਿੱਚ ਸ਼ਿਫਟ ਕਰ ਦੇਣੇ ਆ। ਲਓ ਵੀ ਮਿੱਤਰੋ, ਲੱਗੀ ਗਨ ਚੱਲਣ। Hands up. ਉਹਦੇ ਬਾਈ, ਕੋਈ ਗਲਤ ਕਮੈਂਟ ਨਾ ਕਰਿਓ, ਮਿਹਨਤ ਵਾਲੀ ਗੱਲ ਹੀ ਆ ਤੁਹਾਡੇ ਮੂਹਰੇ। ਤੁਹਾਨੂੰ ਪਤਾ ਮੇਰੇ ਜਿਹੜੇ ਵਲੌਗ ਆ, ਫੈਮਿਲੀ ਵਲੌਗ ਹੁੰਦੇ ਆ, ਗਲਤ ਕਮੈਂਟ ਤੁਸੀਂ ਉਹ ਤੇ ਇੰਸਟਾਗ੍ਰਾਮ ਦੀਆਂ ਵੀਡੀਓ ਉੱਤੇ ਕਰ ਲਿਆ ਕਰੋ, ਮੈਨੂੰ ਪਤਾ ਉਹ ਇਦਾਂ ਦੀਆਂ ਹੁੰਦੀਆਂ ਥੋੜ੍ਹੀਆਂ ਜਿਹੀਆਂ।
ਤੁਸੀਂ ਦੇਖਿਆ ਹੋਣਾ ਆਹ ਜਿਹੜੇ ਹੈਗੀ ਆ ਕੋਲਿਨ, ਇਹਨੂੰ ਮੈਂ ਨਾ ਇੱਕ ਵਾਰ ਚੱਜ ਨਾਲ, ਕੋਲਿਨ ਨਹੀਂ ਹੈਗੀ, ਪਤਾ ਨਹੀਂ ਮੈਨੂੰ ਇਹ ਕੀ ਆ ਕੀ ਨਹੀਂ ਆ, ਝੱਗ ਜਿਹੀ ਵਰਗੀ ਹੁੰਦੀ ਇਹ। ਇੱਕ ਇਹਦੇ ਵਿੱਚ ਕੁੱਕੜ ਜਿਹੇ ਵਾਲੀ ਵੀ ਆਉਂਦੀ ਆ, ਉਹ ਵੀ ਵਧੀਆ ਹੁੰਦੀ ਆ, ਪਰ ਮੈਨੂੰ ਇਹ ਜ਼ਿਆਦਾ ਵਧੀਆ ਲੱਗੀ। ਸੋ ਮੈਂ ਨਾ ਇਹ ਵਲੌਗ ਦੇ ਵਿੱਚ ਨਾ ਮੈਂ ਤੁਹਾਨੂੰ ਹੁਣੀ ਉਹ ਦਿਖਾ ਦਿੰਦਾ ਆ। ਸੋ ਸਾਰੇ ਜਾਣੇ ਆਪਣੇ ਯਾਰ ਇਹ ਲੈ ਕੇ ਰੱਖੋ। ਤੁਸੀਂ ਦੇਖੋ, ਇਹਨੇ ਨਾ ਇੱਕ ਕਿਸਮ ਦੀ ਪਾਲਿਸ਼ ਹੀ ਆ। ਜਿੰਨੀ ਮੈਂ ਗੱਡੀ ਸਾਫ਼ ਕੀਤੀ ਆ ਨਾ ਪਹਿਲਾਂ ਦੇ ਵਿੱਚ ਤਾਂ ਹੁਣ ਦੇ ਵਿੱਚ ਫਰਕ ਦੇਖੋ ਕਿੰਨਾ ਆ। ਤੇ ਪੂਰੀ ਇਹਨੇ ਚਮਕਾ ਦਿੱਤੀ ਪੂਰੀ ਚੱਜ ਨਾਲ। ਤੇ ਇਹ ਜਿਹੜੀ ਆ, ਇਹ ਹੈਗੀ ਆ ਆਹ ਵਾਲੀ। ਆਹ ਦੇਖੋ, ਆਹ ਕਲੀਨਰ ਆ, ਕੋਈ ਵੀ ਲੈ ਕੇ ਆ ਸਕਦਾ। ਤੇ ਨਾਲੇ ਮੈਡੀਕਲ ਉੱਤੋਂ ਵੀ ਆਹ ਚੀਜ਼ ਜਿਹੜੀ ਆ ਮਿਲ ਜਾਂਦੀ ਆ। ਤੇ ਨਾਲੇ ਆਹ ਜਿਹੜਾ ਲਿਖਿਆ ਨਾ ਆਹ 99.9%, ਇਹਦੀ ਨਾ ਮੈਂ ਤੁਹਾਨੂੰ ਹਿਸਟਰੀ ਦੱਸਦਾ। ਇਹ ਮਤਲਬ 99.9% ਤੱਕ ਜਿਹੜੇ ਕੀਟਾਣੂ ਆ ਨਾ, ਉਹਨਾਂ ਨੂੰ ਖਤਮ ਕਰ ਦਿੰਦੀ ਆ। ਤੇ ਸਾਲਾ ਉਹ ਕਿਹੜਾ 00.0.1% ਜਿਹੜਾ ਕੀਟਾਣੂ ਆ, ਉਹ ਸਾਲਾ ਕਿਹੜਾ ਆ ਜਿਹੜਾ ਨਹੀਂ ਮਰਦਾ ਇਹਨਾਂ ਤੋਂ? ਉਹ ਸਾਲਾ ਕਿਸੇ ਵੀ ਦਵਾਈਆਂ ਵਾਲੇ ਤੋਂ ਨਹੀਂ ਮਰਦਾ। ਉਹ ਇਦਾਂ ਦਾ ਕੀਟਾਣੂ ਆ ਨਾ, ਮੈਨੂੰ ਸਮਝ ਨਹੀਂ ਲੱਗਦੀ ਉਹ ਸਾਲਾ ਕੀੜਾ ਜਿਹੜਾ ਉਹ ਦੁਨੀਆ ਤੇ ਆ ਜਾਂ ਮਤਲਬ ਦੁਨੀਆ ਤੇ ਹੀ ਆ, ਸਮਝਦੇ ਨਾ ਤੁਸੀਂ? ਉਹ ਕੀਟਾਣੂ ਜਿੱਦਣ ਮੈਨੂੰ ਲੱਭ ਗਿਆ ਨਾ, ਉਹ ਕੀੜਾ ਜਿੱਦਣ, ਮੈਂ ਦੀਪ ਨੂੰ ਚੈੱਕ ਕਰੂੰਗਾ ਇੱਕ ਵਾਰ, ਉਹ ਕੀੜਾ ਉਹ 'ਚ ਹੋਣਾ, ਮੈਨੂੰ ਲੱਗ ਗਿਆ ਪਤਾ, ਉਹ ਕੀੜਾ ਉਹ 'ਚ ਹੋਣਾ। ਦੀਪ, ਆ ਤੇਰੇ ਲਈ ਆ ਸਾਲਿਆ। ਹੁਣ ਨਾ ਆਈ ਆਪਣੇ ਆਹ ਡੈਸ਼ਬੋਰਡ ਦੀ ਵਾਰੀ। ਆਹ ਡੈਸ਼ਬੋਰਡ ਤੁਸੀਂ ਦੇਖੋ ਕਿੰਨਾ ਗੰਦਾ ਆ, ਹਨਾ? ਆਹ ਦੇਖੋ, ਦੀਂਹਦਾ ਨਾ, ਦੇਖੋ ਕਿੰਨਾ ਗੰਦਾ। ਤੇ ਦੇਖੀ ਜਾਇਓ ਹੁਣ ਆਹ ਜਿਹੜਾ ਜਾਦੂ ਆ ਨਾ, ਆਹ ਜਾਦੂ ਚੱਲਣ ਤੋਂ ਬਾਅਦ ਆਹ ਡੈਸ਼ਬੋਰਡ ਦੀ ਤੁਸੀਂ ਹਾਲਤ ਦੇਖਿਓ। ਤੇ ਨਾਲੇ ਜਿੱਥੇ ਗੱਲ ਹੀ ਇੰਟੀਰੀਅਰ ਦੀ ਆ ਗਈ, ਉੱਥੇ ਤਾਂ ਭਰਾਵਾ ਮੈਂ ਟਿਸ਼ੂ ਯੂਜ਼ ਕਰੂੰਗਾ। ਜਿਹੜਾ ਡੈਫ ਵਾਲਿਆਂ ਨੇ ਆ ਬਣਾਇਆ ਨਾ ਇੰਟੀਰੀਅਰ, ਘੈਂਟ ਹੀ ਆ ਯਾਰ। ਮੈਨੂੰ ਨਹੀਂ ਲੱਗਦਾ ਯਾਰ ਕਿਸੇ ਵੀ ਗੱਡੀ ਦਾ ਇੰਟੀਰੀਅਰ ਇਦਾਂ ਦਾ ਹੋਊਗਾ। ਹਾਂ, ਸਕਾਨੀਆ ਗੱਡੀ ਆ, ਉਹ ਸਾਰਿਆਂ ਨੇ ਤੁਸੀਂ ਦੇਖਿਆ ਹੋਣਾ ਆ, ਵਧੀਆ ਲੱਗਦੀ ਆ ਗੱਡੀ ਉਹ, ਹਨਾ, ਸੋਹਣੀ ਲੱਗਦੀ ਆ। ਮੋਡੀਫਾਈ ਕਰਾਈ ਹੁੰਦੀ ਕਈਆਂ ਨੇ, ਲਾਈਟਾਂ ਲੂਟਾਂ ਵਧੀਆ ਲਵਾਈਆਂ ਹੁੰਦੀਆਂ ਆ, ਸੋਹਣੀ ਲੱਗਦੀ ਉਹ ਗੱਡੀ, ਇਹ 'ਚ ਕੋਈ ਸ਼ੱਕ ਨਹੀਂ, ਮੈਨੂੰ ਵੀ ਵਧੀਆ ਲੱਗਦੀ। ਪਰ ਜੋ ਗੱਲਬਾਤ ਆਪਣੇ ਡੈਫ ਦੇ ਵਿੱਚ ਆ ਨਾ, ਉਹ ਹੈ ਨਹੀਂ ਯਾਰ ਕਿਸੇ 'ਚ ਵੀ। ਡਰਾਈਵਰ ਦੇ ਹੱਕ ਨੂੰ ਵੀ ਵਧੀਆ ਇਹ, ਕੰਪਨੀ ਦੇ ਵੀ ਹੱਕ ਨੂੰ ਵਧੀਆ ਆ। ਤੇ ਮੰਨ ਲਓ ਕੰਪਨੀ ਦੇ ਹੱਕ ਨੂੰ ਤੇਲ ਤੂਲ ਵੱਲੋਂ ਵਧੀਆ ਆ, ਹਨਾ, ਘੱਟ ਤੇਲ ਖਾਂਦੀ ਆ, ਤੇ ਡਰਾਈਵਰ ਦੇ ਹੱਕ ਨੂੰ ਕੰਫਰਟ ਵੱਲੋਂ ਵਧੀਆ ਆ। ਦੇਖੋ ਸਹੀ ਤੁਸੀਂ ਇੱਕ ਵਾਰੀ ਇਦਾਂ, ਤੁਸੀਂ ਇਦਾਂ ਦੇਖੋ ਮਾੜਾ ਜਿਹਾ, ਇਦਾਂ ਲੱਗਦੀ ਕਿ ਨਹੀਂ ਘੈਂਟ ਗੱਲਬਾਤ ਪੂਰੀ ਇੰਟੀਰੀਅਰ ਦੀ। ਇੱਥੇ ਹੋਵੇ ਸਟੀਅਰਿੰਗ, ਇੱਥੇ ਵਿੱਚ ਨੂੰ ਕਰਕੇ ਇਹਦਾ ਸਟੀਅਰਿੰਗ ਰੱਖਿਆ ਹੋਵੇ, ਵਧੀਆ ਲੱਗਦੀ ਨਾ ਪੂਰੀ। ਇੱਥੇ ਤੱਕ ਇਹਦਾ ਸਟੀਅਰਿੰਗ ਚੱਕ ਹੋ ਜਾਂਦਾ, ਬੰਦੇ ਕੋਲ ਖੁੱਲ੍ਹੀ ਡੁੱਲ੍ਹੀ ਜਗ੍ਹਾ ਹੁੰਦੀ ਬਾਬੇ ਇੱਥੇ। ਲਓ ਵੀ ਮਿੱਤਰੋ, ਇੱਥੋਂ ਤਾਂ ਚੈੱਕ ਕਰੋ ਗੱਡੀ ਸਾਰੀ। ਆਹ ਹੋ ਗਈ ਆਪਣੀ ਗੱਡੀ ਸਾਰੀ ਇੱਧਰੋਂ ਸਾਫ਼, ਦਰਵਾਜ਼ੇ ਦਰਵੂਜੇ ਵੀ। ਇੱਥੇ ਆਪਾਂ ਹੁਣੀ ਹੁਣੀ ਕੋਲਿਨ ਮਾਰ ਕੇ ਹਟੇ ਆ। ਸੋ ਇੱਥੋਂ ਸਾਫ਼ ਕਰਦੇ ਆ। ਚਲੋ ਨਾਲ ਨਾਲ ਤੁਹਾਡੇ ਨਾਲ ਥੋੜ੍ਹੀ ਜਿਹੀ ਗੱਲਬਾਤ ਕਰ ਲੈਂਦੇ ਆ। ਇੱਕ ਵੀਰੇ ਨੇ ਮੈਨੂੰ ਕਿਹਾ ਸੀਗਾ ਇੰਡੀਆ ਦੀ, ਦੁਬਈ ਦੀ ਤੇ ਯੂਰਪ ਦੀ ਟਰੱਕਿੰਗ ਦੇ ਵਿੱਚ ਕਹਿੰਦਾ ਫਰਕ ਜ਼ਰੂਰ ਦੱਸਿਓ, ਮਤਲਬ ਕੀ ਆ, ਜਿਹੜੇ ਇੰਡੀਆ ਦੇ ਵਿੱਚ ਆ ਉਹਦੇ ਨਾਲੋਂ ਦੁਬਈ ਦੀ ਟਰੱਕਿੰਗ ਵਧੀਆ, ਜਾਂ ਫਿਰ ਜਿਹੜੇ ਦੁਬਈ ਦੇ ਵਿੱਚ ਆ ਉਹਦੇ ਨਾਲ ਯੂਰਪ ਦੀ ਟਰੱਕਿੰਗ ਵਧੀਆ, ਜਿਹੜੀ ਦੁਬਈ ਦੀ ਟਰੱਕਿੰਗ ਆ ਉਹ ਯੂਰਪ ਨਾਲੋਂ ਵਧੀਆ ਆ, ਤੇ ਜਾਂ ਫਿਰ ਜਿਹੜੀ ਇੰਡੀਆ ਦੀ ਟਰੱਕਿੰਗ ਆ ਉਹ ਯੂਰਪ ਤੇ ਦੁਬਈ ਨਾਲੋਂ ਵਧੀਆ, ਹਨਾ। ਚਲੋ ਆਪਾਂ ਸਫਾਈ ਕਰਦੇ ਕਰਦੇ ਇਸ ਮੁੱਦੇ ਤੇ ਵੀ ਆਪਾਂ ਗੱਲਬਾਤ ਕਰ ਲੈਂਦੇ ਆ ਜਮਾਂ।
ਮੇਰੇ ਹਿਸਾਬ ਨਾਲ ਯਾਰ ਟਰੱਕਿੰਗ ਕਿਤੇ ਨਹੀਂ ਮਾੜੀ ਹੈਗੀ, ਮਾੜਾ ਹੈਗਾ ਸਿਸਟਮ, ਹਨਾ। ਜੇ ਆਪਾਂ ਦੁਬਈ ਦੀ ਗੱਲ ਕਰੀਏ, ਦੁਬਈ ਦੇ ਵਿੱਚ ਪਿੱਛੇ ਕੁ ਜੇ ਸਾਰਿਆਂ ਨੂੰ, ਮੇਰੇ ਭਰਾਵਾਂ ਨੂੰ ਸਾਰਿਆਂ ਨੂੰ ਪਤਾ ਹੋਣਾ ਇੰਨੀ ਕੁ ਗੱਲ ਦਾ ਕਿ ਉੱਥੇ ਨਾ ਉਹਨੀ ਗੱਡੀਆਂ ਦੇ ਵਿੱਚ ਨਾ ਚਿੱਪਾਂ ਲਾ ਦਿੱਤੀਆਂ ਸੀਗੀਆਂ। ਪਿੱਛੇ ਕੁ ਜੇ ਉਹਨੇ ਗੱਡੀਆਂ ਦੇ ਵਿੱਚ ਚਿੱਪਾਂ ਲਾ ਦਿੱਤੀਆਂ ਸੀਗੀਆਂ ਕਿ ਪਤਾ ਲੱਗੇ ਡਰਾਈਵਰ ਨੇ ਕਿੰਨੇ ਘੰਟੇ ਡਰਾਈਵ ਕੀਤੀ ਆ ਤੇ ਕਿੰਨੇ ਘੰਟੇ ਉਹਨੇ ਰੈਸਟ ਕੀਤੀ ਆ। ਯਾਰ, ਆਹ ਮੱਛਰ ਇਹਦੇ ਵਿੱਚ ਕਿੱਦਾਂ ਵੜ ਜਾਂਦੇ? ਆਹ ਦੇ। ਪਤਾ ਨਹੀਂ, ਇਹਨਾਂ ਨੂੰ ਤਾਂ ਹੁਣ ਖੋਲ੍ਹ ਕੇ ਵੀ ਨਹੀਂ ਸਹੀ ਕੀਤਾ ਜਾ ਸਕਦਾ, ਨਾ ਹੀ ਮੈਂ ਪੰਗਾ ਲੈਣਾ ਏਦਾਂ। ਹਾਂ, ਸੋ ਉਹਨਾਂ ਨੇ ਇਦਾਂ ਦਾ ਸਿਸਟਮ ਜਿਹੜਾ ਆ ਨਾ ਸ਼ੁਰੂ ਕੀਤਾ ਸੀਗਾ। ਆਪਣੇ ਜਿਹੜੇ ਹੈਗੇ ਆ ਦੁਬਈ ਦੇ ਬਾਹਲੇ ਖਰੇ ਟਰਾਂਸਪੋਰਟਰ ਆ ਜਿਹੜੇ, ਉਹਨਾਂ ਨੂੰ ਇਹ ਚੀਜ਼ ਰਾਸ ਨਹੀਂ ਆਈ ਹੈਗੀ, ਕਿਉਂਕਿ ਕਾਰਡ ਬਣੇ, ਕਾਰਡ ਲਾਇਆ ਤੁਸੀਂ, ਹਨਾ, ਇਦਾਂ ਨਾ ਇੱਥੇ ਨਾ ਇਦਾਂ ਸਾਈਡ ਤੇ ਇੱਕ ਚਿੱਪ ਜਿਹੀ ਇੰਨੀ ਕੁ ਲੱਗੀ ਹੁੰਦੀ ਸੀਗੀ, ਉੱਥੇ ਤੁਸੀਂ ਕਾਰਡ ਲਾਇਆ, ਗੱਡੀ ਤੁਹਾਡੀ ਸਟਾਰਟ ਹੋ ਗਈ, ਠੀਕ ਆ। ਤੇ ਬਾਅਦ ਚ ਤੁਸੀਂ ਜਦੋਂ ਚੱਲਣਾ ਆ, ਤੁਹਾਨੂੰ ਮਤਲਬ ਪਤਾ ਲੱਗ ਜਾਂਦਾ ਸੀ ਕਿ ਮੇਰੀ ਰੈਸਟ ਆ, ਠੀਕ ਆ, ਬੀਪ ਕਰਨ ਲੱਗ ਪੈਣੀ ਆ ਉਹ ਕਿ ਤੁਹਾਡੀ ਰੈਸਟ ਆ। ਉਹਨਾਂ ਨੇ ਫੇਰ ਕਾਰਡ ਹੀ ਲਾਈ ਜਾਣਾ ਉਹਦੇ ਉੱਤੇ। ਸੋ ਟਰਾਂਸਪੋਰਟਰਾਂ ਨੂੰ ਇਹ ਚੀਜ਼ ਥੋੜ੍ਹੀ ਵਧੀਆ ਨਹੀਂ ਲੱਗੀ ਕਿ ਨਾ, ਕਿਉਂਕਿ ਨਾ ਹੀ ਯਾਰ ਕਿਸੇ ਪੁਲਿਸੀਏ ਨੇ ਰੋਕਿਆ, ਨਾ ਕਿਸੇ ਟਰਾਂਸਪੋਰਟਰ ਨੇ ਇਹ ਚੀਜ਼ ਵੱਲ ਧਿਆਨ ਦਿੱਤਾ। ਸੋ ਹੌਲੀ ਹੌਲੀ ਉਹ ਸਿਸਟਮ ਨਾ ਮੁੱਕ ਗਿਆ ਉੱਥੇ। ਤੇ ਫਿਰ ਕੀ ਹੋਣ ਲੱਗ ਪਿਆ, ਉਹ ਜਿਹੜੀਆਂ ਚਿੱਪਾਂ ਜਿਹੀਆਂ ਸੀਗੀਆਂ ਨਾ, ਉਹਨੂੰ ਸਿਰਫ ਯੂਜ਼ ਕਰਨ ਲੱਗ ਪਏ ਸਵੇਰੇ ਜੋ ਕੰਮ ਸ਼ੁਰੂ ਕਰਨਾ, ਟੀ ਟੀ ਬਸ ਚਿੱਪ ਲਾਈ, ਗੱਲ ਖਤਮ, ਮੁੜ ਕੇ ਕੋਈ ਰੈਸਟ ਨਹੀਂ ਉਹਨੇ ਦੱਸਣੀ, ਕੋਈ ਕੁਛ ਨਹੀਂ। ਸਾਡੀ ਗੱਡੀ ਦੇ ਵਿੱਚ ਵੀ ਲੱਗੀ ਹੁੰਦੀ ਸੀਗੀ ਉਹ। ਟਰਾਂਸਪੋਰਟਰਾਂ ਨੂੰ ਇਹ ਹੋ ਗਿਆ ਕਿ ਹਾਂ ਵੀ ਸਾਡਾ ਕੰਮ ਘੱਟ ਹੁੰਦਾ ਆ, ਕਿ ਜੇ ਮੰਨ ਲਓ ਰੈਸਟ ਵਾਲਾ ਸਿਸਟਮ ਸ਼ੁਰੂ ਹੋ ਗਿਆ, ਫਿਰ ਤਾਂ ਇਹਨਾਂ ਨੇ ਵਿੱਚ ਰੈਸਟ ਵੀ ਲਿਆ ਕਰਨੀ। ਜਿੱਥੇ ਰੋਟੀ ਖਾਣ ਤੱਕ ਦਾ ਨਹੀਂ ਟਾਈਮ ਦਿੰਦੇ, ਉੱਥੇ ਉਹਨੇ 45 ਮਿੰਟ ਦੀ, 1 ਘੰਟੇ ਦੀ ਰੈਸਟ ਦੇ ਦਿਆ ਕਰਨੀ ਆ, ਹਨਾ, ਆਪ ਸੋਚੋ ਤੁਸੀਂ। ਤੇ ਲੋਡਿੰਗ ਅਨਲੋਡਿੰਗ ਵੇਲੇ ਟਾਈਮ ਹੈਗਾ ਤੇ ਖਾ ਲਓ। ਕਿਸੇ ਵੇਲੇ ਖਾਂਦੇ ਖਾਂਦੇ ਵਿੱਚ ਟਰਾਂਸਪੋਰਟਰ ਦਾ ਫੋਨ ਆ ਜਾਂਦਾ ਹੁੰਦਾ ਸੀਗਾ ਕਿ ਚਲੋ ਵੀ ਉੱਠੋ, ਨਿਕਲੋ, ਜਾਓ, ਤੇ ਬੰਦੇ ਨੂੰ ਜਾਣਾ ਪੈਂਦਾ ਸੀ ਆਪਣੀ ਰੋਟੀ ਛੱਡ ਕੇ ਹੀ। ਤੇ ਇੰਡੀਆ ਦੀ ਟਰੱਕਿੰਗ ਦਾ ਹਿਸਾਬ ਕਿਤਾਬ ਇਹ ਹੈਗਾ ਹੈ ਕਿ ਜਿੱਦਾਂ ਮਰਜ਼ੀ ਚੱਲੀ ਜਾਓ, ਵਿਚਾਰੇ 4-4 ਘੰਟੇ ਸੌਂਦੇ ਆ। ਦੁਬਈ ਦੀ ਟਰੱਕਿੰਗ ਵੀ ਇਦਾਂ ਹੀ ਆ ਯਾਰ, ਸੇਮ। ਬਾਬੇ, ਮੈਂ ਕਹਿੰਦਾ ਸਲੂਟ ਆ ਉਹਨਾਂ ਨੂੰ, 4-4 ਘੰਟੇ ਸੌ ਕੇ ਤੁਸੀਂ ਕੰਮ ਕਰਨ ਡਏ ਆ, ਕਿਸੇ ਵੇਲੇ 2-2 ਦਿਨ ਨਹੀਂ ਸੌਂਦੇ ਯਾਰ। ਤੇ ਇੰਡੀਆ ਦੇ ਵਿੱਚ ਵੀ ਸੇਮ ਇਦਾਂ ਹੀ ਆ, ਹਨਾ, ਢਾਬਿਆਂ ਤੇ ਰੁਕਣਾ, ਰੋਟੀ ਪਾਣੀ ਖਾਣਾ ਤੇ 2-2, 4-4 ਘੰਟੇ ਸੌ ਕੇ ਆਪਾਂ ਕੰਟੀਨਿਊ ਡਰਾਈਵਿੰਗ ਕਰਨੀ ਆ। ਤੇ ਉੱਤੋਂ ਜਿੱਥੇ RTO ਵਾਲਾ ਮਿਲ ਜਾਂਦਾ, ਜਿੱਥੇ ਪੁਲਿਸ ਵਾਲਾ ਮਿਲ ਜਾਂਦਾ, ਉਹ ਤੰਗ ਕਰਦੇ ਆ, ਉਹ ਅਲੱਗ ਆ। ਤੁਹਾਡੇ ਤੋਂ ਭਲੇ ਸਾਰਾ ਕੁਝ ਹੈਗਾ ਆ, ਫਿਰ ਵੀ ਆਪਣੇ ਸਿਸਟਮ ਨੇ ਤੁਹਾਡਾ ਕੁਛ ਨਾ ਕੁਛ ਕੱਢਣਾ ਹੀ ਕੱਢਣਾ ਹੈ ਕਿ ਜੇ ਟਰੱਕ ਵਾਲਾ ਆ ਤੇ ਬਸ ਟਰੱਕ ਨੂੰ ਲੁੱਟ ਲਓ ਜਿੰਨਾ ਲੁੱਟ ਹੁੰਦਾ। ਇਹ ਚੀਜ਼ਾਂ ਨਹੀਂ ਚਾਹੀਦੀਆਂ। ਇਹ ਦੋਨਾਂ ਦੇ ਮਾਮਲੇ ਵਿੱਚ ਜੇ ਮੈਂ ਗੱਲ ਕਰਾਂ ਯੂਰਪ ਦੀ, ਤੇ ਇੱਥੇ ਬਾਈ ਟੈਕੋ ਲੱਗਾ ਆ, ਟੈਕੋ ਦੇ ਵਿੱਚ ਕਾਰਡ ਪੈਂਦਾ ਆ, ਕਾਰਡ ਦੇ ਵਿੱਚ ਸਾਰਾ ਕੁਝ ਨੋਟ ਹੁੰਦਾ ਆ। ਸਵੇਰੇ ਤੁਸੀਂ ਉੱਠੇ ਆ, ਕਿੰਨੇ ਵਜੇ ਆਪਣਾ ਕੰਮ ਸ਼ੁਰੂ ਕੀਤਾ, ਇੱਕ ਟਾਈਮ ਦੇ ਵਿੱਚ 4.5 ਘੰਟੇ ਮੈਕਸਿਮਮ ਲਗਾਤਾਰ ਤੁਸੀਂ ਗੱਡੀ ਚਲਾ ਸਕਦੇ ਆ। ਉਸ ਤੋਂ ਬਾਅਦ ਤੁਹਾਨੂੰ 45 ਮਿੰਟ ਦੀ ਰੈਸਟ ਲੈਣੀ ਪੈਣੀ ਆ, ਤੇ 45 ਮਿੰਟ ਦੀ ਰੈਸਟ ਲੈ ਕੇ ਫਿਰ ਤੁਸੀਂ ਅੱਗੇ ਕੰਟੀਨਿਊ ਕਰੋਗੇ, ਹਨਾ। ਤੇ ਜੇ ਤੁਸੀਂ 45 ਮਿੰਟ ਦੀ ਨਹੀਂ ਰੈਸਟ ਲੈਂਦੇ, ਤੁਹਾਡੀ ਰੈਸਟ ਓਵਰ ਹੋ ਜਾਂਦੀ, ਪੁਲਿਸ ਨੇ ਜਿੱਥੇ ਘੇਰ ਲਿਆ ਨਾ, ਉਹਨੇ ਤੁਹਾਨੂੰ ਤੂੰਬਾ ਲਾਉਣਾ ਹੀ ਲਾਉਣਾ ਹੈ। ਗੱਲ ਭਲੇ ਹੀ ਉਹ ਸਰ ਕਹਿ ਕੇ ਕਰਨ, ਪਰ ਤੂੰਬਾ ਤੁਹਾਡੇ ਲੱਗਣਾ ਹੀ ਆ। ਤੇ ਬਾਕੀ ਜਿੱਥੇ ਤੱਕ ਰੈਸਟ ਦੀ ਗੱਲ ਆ, ਉਹ ਤੁਸੀਂ 15 ਮਿੰਟ ਤੇ 30 ਮਿੰਟ ਦੀ ਕਰਕੇ ਲੈ ਸਕਦੇ ਆ, ਪਰ ਜੇ ਤੁਸੀਂ ਕਹੋਗੇ ਕਿ 45 ਮਿੰਟ ਹੋਣ ਦੇ ਵਿੱਚ 1 ਮਿੰਟ ਬਾਕੀ ਆ ਤੇ ਤੁਸੀਂ ਏਦਾਂ ਹੀ ਤੁਰ ਪਏ, ਤਾਂ ਉਹ ਚੀਜ਼ ਸਹੀ ਨਹੀਂ ਹੈਗੀ। ਤੁਹਾਡੀ ਜਿਹੜੀ ਰੈਸਟ ਆ, ਉਹ ਸਿਰਫ 15 ਮਿੰਟ ਚ ਕਾਊਂਟ ਹੋਣੀ ਆ, 30 ਮਿੰਟ ਦੀ ਰੈਸਟ ਤੁਹਾਡੀ ਫਿਰ ਵੀ ਆਈ ਜਾਣੀ ਆ।
ਇੱਦਾਂ ਹਿਸਾਬ ਕਿਤਾਬ ਹੁੰਦਾ ਆ। ਤੇ ਰਾਤ ਨੂੰ ਜਦੋਂ ਤੁਸੀਂ ਸੌਣਾ ਆ, 9 ਘੰਟੇ ਦੀ ਰੈਸਟ ਕਰਨੀ ਆ, 11 ਘੰਟੇ ਰੈਸਟ ਕਰਨੀ ਆ, ਜੇ ਤੁਹਾਡੇ ਤੋਂ ਟਾਈਮ ਹੈਗਾ ਆ। ਤੇ ਤੁਸੀਂ ਕਿਸੇ ਵੇਲੇ ਸ਼ਾਮ ਦੇ ਖੜ੍ਹੇ ਹੁੰਦੇ ਆ ਤੇ ਖੜ੍ਹੇ ਰਹੋ। ਤੇ ਵੀਕਐਂਡ ਆ, ਵੀਕਐਂਡ ਤੁਹਾਡਾ ਹਰ ਵਾਰ ਫ੍ਰੀ ਆ, ਹਰ ਵਾਰ। ਵੀਕਐਂਡ ਤੇ ਤੁਸੀਂ ਕੋਈ ਕੰਮ ਨਹੀਂ ਕਰਨਾ ਹੈਗਾ। ਪਹਿਲਾ ਐਤਵਾਰ ਹੋ ਗਿਆ, ਮੰਨ ਲਓ ਸ਼ਨੀਵਾਰ ਦੁਪਹਿਰ ਨੂੰ ਖੜ੍ਹੇ ਹੋ ਜਾਣਾ, ਐਤਵਾਰ ਫਿਰ ਸੋਮਵਾਰ ਨੂੰ ਤੁਰਨਾ। ਜਾਂ ਆਪਾਂ ਸ਼ੁੱਕਰਵਾਰ ਨੂੰ ਸ਼ਾਮ ਨੂੰ ਖੜ੍ਹੇ ਹੋ ਜਾਣਾ ਜਾਂ ਸ਼ਨੀਵਾਰ ਨੂੰ ਸਵੇਰੇ ਖੜ੍ਹੇ ਹੋ ਜਾਣਾ, ਸ਼ਨੀਵਾਰ ਐਤਵਾਰ ਬਾਅਦ ਸੋਮਵਾਰ ਨੂੰ ਤੁਰਨਾ। ਫਿਰ ਤੀਜੇ ਵੇਲੇ ਸ਼ਨੀਵਾਰ ਦੁਪਹਿਰ ਨੂੰ ਤੇ ਸੋਮਵਾਰ ਸਵੇਰੇ, ਤੇ ਫਿਰ ਚੌਥੇ ਵੇਲੇ ਸ਼ੁੱਕਰਵਾਰ ਸ਼ਾਮ ਨੂੰ ਗੱਡੀ ਖੜ੍ਹੀ ਕਰ ਦਿੱਤੀ ਆ। ਸ਼ੁੱਕਰਵਾਰ ਦੀ ਰਾਤ, ਸ਼ਨੀਵਾਰ, ਐਤਵਾਰ, ਫਿਰ ਸੋਮਵਾਰ ਨੂੰ ਸਵੇਰੇ ਤੁਰਨਾ। ਆਹ ਸਿਸਟਮ ਆ। ਤੇ ਰਾਤ ਨੂੰ ਇੱਥੇ ਕੰਮ ਕਰਨ ਦਾ ਕੁਛ ਜ਼ਿਆਦਾ ਨਹੀਂ ਹੈਗਾ, ਬਹੁਤ ਘੱਟ ਲੋਕੀ ਜਿਹੜੇ ਰਾਤ ਨੂੰ ਕੰਮ ਕਰਦੇ। ਜ਼ਿਆਦਾਤਰ ਜਿਹਨਾਂ ਨੂੰ ਰਾਤ ਨੂੰ ਕੰਮ ਕਰਨਾ ਪੈਂਦਾ, ਉਹ ਹੈਗੇ ਆਪਣੇ ਰੀਫਰਾਂ ਵਾਲੇ ਭਰਾ, ਹਨਾ, ਕਿਉਂਕਿ ਜਦੋਂ ਕਿਤੇ ਕੰਟਰੀ ਬੈਨ ਵੀ ਹੁੰਦੀ ਆ, ਹਨਾ, ਟ੍ਰੈਫਿਕ ਬੈਨ ਵੀ ਹੁੰਦਾ ਆ, ਫਿਰ ਵੀ ਉਹਨਾਂ ਤੋਂ ਪਰਮਿਸ਼ਨਾਂ ਹੁੰਦੀ ਆ ਜਾਣ ਨੂੰ, ਕਿਉਂਕਿ ਉਹਨਾਂ ਤੋਂ ਰੀਫਰਾਂ ਵਿੱਚ ਸਮਾਨ ਹੀ ਇੱਦਾਂ ਦਾ ਹੁੰਦਾ ਜਿਹੜਾ ਖਰਾਬ ਹੋ ਜਾਣਾ ਹੁੰਦਾ, ਉਹਨਾਂ ਨੇ ਟਾਈਮ ਟੂ ਟਾਈਮ ਲਾਹੁਣਾ ਹੁੰਦਾ ਹੈ। ਤਾਂ ਕਰਕੇ ਸਿਸਟਮ ਦੇ ਅਕੋਰਡਿੰਗ ਦੇਖੀਏ ਤਾਂ ਆਪਣੀ ਯੂਰਪ ਦੀ ਜਿਹੜੀ ਲਾਈਫ ਆ, ਟਰੱਕਿੰਗ ਲਾਈਫ ਆ, ਵਧੀਆ ਆ। ਜੇ ਆਪਾਂ ਚਲੋ ਹੁਣ ਯੂਰਪ ਦੀ ਆਪਾਂ ਲਾਈਫ ਸ਼ੁਰੂ ਕੀਤੀ ਆ, ਟਰੱਕਿੰਗ ਦੇ ਵਿੱਚ ਫਰਕ ਦੱਸਣਾ ਸ਼ੁਰੂ ਕੀਤਾ ਆ, ਤੇ ਆਪਾਂ ਗੱਲ ਕਰ ਲੈਂਦੇ ਆ ਸੈਲਰੀ ਦੀ। ਹੁਣ ਕੋਈ ਆਮ ਬੰਦਾ ਆ ਆਪਣਾ ਇੰਡੀਆ ਦੇ ਵਿੱਚ ਜਿਹੜਾ ਟਰੱਕਿੰਗ ਦੀ ਜੋਬ ਕਰਦਾ ਆ, ਉਹਦੀ ਜਿਹੜੀ ਸੈਲਰੀ ਆ ਨਾ ਬਾਬੇ, ਮੈਕਸਿਮਮ ਉਹਦੀ ਸੈਲਰੀ ਹੋਊਗੀ 45 ਤੋਂ 50 ਹਜ਼ਾਰ, ਸਹੀ ਆ। ਤੇ ਬਾਹਲਾ ਹੀ ਕੋਈ ਪੁਰਾਣਾ ਹੋਊਗਾ ਤੇ ਇਹ ਤੋਂ ਵੱਧ ਹੋਊਗੀ, ਨਹੀਂ ਤਾਂ ਸਟਾਰਟਿੰਗ ਸੈਲਰੀ ਤੁਹਾਡੀ 25,000 ਤੋਂ ਸ਼ੁਰੂ ਹੁੰਦੀ ਆ। ਤੇ ਕਿੱਡੇ ਕਿੱਡੇ ਲੰਬੇ ਰੂਟ ਹੁੰਦੇ, ਕਿੰਨਾ ਕੁ ਤੁਸੀਂ ਸੌਂਦੇ ਆ, ਸਹੀ ਆ। ਦੁਬਈ ਦੀ ਆਪਾਂ ਗੱਲ ਕਰੀਏ, ਦੁਬਈ ਦੇ ਵਿੱਚ ਜਿਹੜੀਆਂ ਖਰੀਆਂ ਕੰਪਨੀਆਂ ਹੈਗੀਆਂ ਨੌਕ ਐਟ ਨੌਕ ਵਾਲੀਆਂ, ਹੁਣ ਉਹ ਚੱਲਦੀਆਂ ਜਾਂ ਨਹੀਂ, ਬੰਦ ਹੋ ਗਈਆਂ, ਉਹ ਮੈਨੂੰ ਪਤਾ ਨਹੀਂ ਹੈਗਾ। ਪਰ ਇੱਦਾਂ ਦੀਆਂ ਕੰਪਨੀਆਂ ਦੇ ਵਿੱਚ, ਟੈਂਕਰ ਵਾਲੀਆਂ ਕੰਪਨੀਆਂ, ਤੇਲ ਵਾਲੀਆਂ ਕੰਪਨੀਆਂ, ਸਾਰਿਆਂ ਨੂੰ ਪਤਾ ਹੀ ਆ ਉਹ ਚੀਜ਼ਾਂ ਦਾ, ਹਨਾ, ਉਹ ਕੰਪਨੀਆਂ ਦਾ ਸਭ ਨੂੰ ਪਤਾ ਆ। ਉਹਨਾਂ ਦੇ ਵਿੱਚ ਸੈਲਰੀ ਜਿਹੜੀ ਆ 7000 ਤੋਂ ਵੀ ਸ਼ੁਰੂ ਹੁੰਦੀ ਆ, ਬਾਕੀ ਫੈਮਿਲੀ ਲਈ ਤੁਹਾਨੂੰ ਜੋ ਸਹੂਲਤ ਮਿਲਦੀ ਆ ਉਹ ਵੱਖਰੀ। ਉੱਦਾਂ ਆਮ ਗੱਲ ਕਰੀਏ ਟਰਾਂਸਪੋਰਟਰਾਂ ਤੋਂ ਤੇ ਤੁਹਾਡੀ 1800 ਜਾਂ 2200 ਬੇਸਿਕ ਸੈਲਰੀ ਲੱਗਣੀ ਹੁੰਦੀ, ਉਹ ਤੁਹਾਡੇ ਐਕਸਪੀਰੀਅੰਸ ਤੇ ਡਿਪੈਂਡ ਆ, ਸਹੀ ਆ। ਜੇ ਕੋਈ ਬਾਹਲਾ ਹੀ ਨਵਾਂ ਆ, ਉਹਦੀ ਤਾਂ ਲੱਗਦੀ ਵਿਚਾਰੇ ਦੀ 1500 ਤੋਂ ਲੱਗਦੀ ਆ, ਬਾਕੀ ਟ੍ਰਿਪ ਸਿਸਟਮ ਹੁੰਦਾ ਆ, 2500 ਸੈਲਰੀ ਬਣਦੀ ਆ, 2200 ਸੈਲਰੀ ਬਣਦੀ ਆ। ਤੇ ਮੈਕਸਿਮਮ ਜਿਹੜੀ ਸੈਲਰੀ ਲੋਕਾਂ ਦੀ ਬਣ ਜਾਂਦੀ ਆ ਹੋਊਗੀ 3000, 3200, 3500 ਦਰਾਮ, ਹਨਾ, ਤੱਕ, ਇੱਥੇ ਤੱਕ ਬਣ ਜਾਂਦੀ ਆ ਸੈਲਰੀ। ਤੇ ਕਈ ਹੈਗੇ ਆ ਜਿਹੜੇ ਲੰਬੇ ਰੂਟ ਤੇ ਜਾਂਦੇ ਆ, ਮਤਲਬ ਅਬੂ ਧਾਬੀ ਵੱਲ ਜਾਂਦੇ ਆ ਜਾਂ ਸਾਊਦੀ ਸੂਦੀ ਵੱਲ ਚੱਲਦੇ ਆ, ਉਹਨਾਂ ਦੀ 5000 ਨਿਕਲ ਆਉਂਦੀ ਹੋਊਗੀ ਸੈਲਰੀ, ਮਤਲਬ 4.5, 5000 ਤੱਕ ਦਰਾਮ, ਹਨਾ। ਮੰਨ ਲਓ ਆਲਮੋਸਟ ਦੁਬਈ ਦੀ ਸੈਲਰੀ ਦੀ ਗੱਲ ਕਰੀਏ ਤਾਂ ਬੰਦਾ 1 ਲੱਖ ਤੱਕ ਪਹੁੰਚ ਸਕਦਾ, 60-70 ਹਜ਼ਾਰ ਤੋਂ ਲੈ ਕੇ 1 ਲੱਖ ਤੱਕ ਪਹੁੰਚ ਸਕਦਾ। ਤੇ ਇੰਡੀਆ ਦੇ ਵਿੱਚ ਕੋਈ ਵੀ ਬੰਦਾ ਜਿਹੜਾ ਹੈਗਾ ਆ, ਉਹ 25,000 ਤੋਂ ਲੈ ਕੇ ਮੈਕਸਿਮਮ 60-65 ਤੱਕ ਪਹੁੰਚ ਸਕਦਾ ਆ, ਸਹੀ ਆ। ਤੇ ਜਿਨ੍ਹਾਂ ਦੇ ਆਪਣੇ ਟਰੱਕ ਆ, ਮੈਂ ਉਹਨਾਂ ਦੀ ਗੱਲ ਨਹੀਂ ਕਰਦਾ, ਉਹ ਵਿੱਚ ਆਪਣਾ ਗਿਆਨ ਨਾ ਦੇਣ ਆਇਓ। ਪਹਿਲੀ ਤੁਹਾਨੂੰ ਮੈਂ ਦੱਸਤਾ, ਜਿਨ੍ਹਾਂ ਦੇ ਆਪਣੇ ਟਰੱਕ ਆ, ਉਹ ਤਾਂ ਚੱਲ ਵਧੀਆ ਹੱਥ ਪਾਈ ਜਾਂਦੇ ਆ, ਘੱਟ ਰੇਟ ਨੂੰ ਲੈ ਕੇ ਭਾਵੇਂ ਕੰਮ ਕਰਦੇ ਆ, ਭਾਵੇਂ ਘੱਟ ਰੇਟ ਤੇ ਕੰਮ ਕਰਦੇ ਆ, ਬਾਕੀਆਂ ਦੇ ਰੇਟ ਸਿੱਟੀ ਜਾਂਦੇ, ਉਹ ਮੈਨੂੰ ਨਹੀਂ ਪਤਾ ਹੈਗਾ। ਪਰ ਚਲੋ ਠੀਕ ਆ, ਫਿਰ ਵੀ ਵਧੀਆ ਹੱਥ ਪਈ ਜਾਂਦਾ ਉਹਨਾਂ ਦਾ, ਹਨਾ। 5000 ਇੱਕ ਟਰੱਕ ਦੇ ਪਿੱਛੇ ਪੈਂਦਾ ਹੀ ਹੋਊਗਾ, 5-7 ਹਜ਼ਾਰ ਨੂੰ ਹੱਥ ਪੈ ਜਾਂਦਾ ਹੋਊਗਾ ਉਹਨਾਂ ਦਾ, ਹਨਾ, ਉਹ ਵੀ ਲੋਕਲ ਚੱਲ ਕੇ ਜਾਂ ਪੋਰਟ ਦੇ ਅੰਦਰ ਚੱਲ ਕੇ। ਤੇ ਜੇ ਆਪਾਂ ਯੂਰਪ ਦੀ ਗੱਲ ਕਰੀਏ ਸੈਲਰੀ ਵੱਲੋਂ, ਸੈਲਰੀ ਵੱਲੋਂ ਯੂਰਪ ਦਾ ਇੱਕਦਮ ਵਧੀਆ ਆ। ਕੰਮ ਵੀ ਤੁਹਾਨੂੰ ਕੋਈ ਬਾਹਲਾ ਨਹੀਂ ਪੈਂਦਾ ਹੈਗਾ, ਅੱਧੇ ਨਾਲੋਂ ਵੱਧ ਕੰਮ ਜਿਹੜਾ ਆ ਉਹ ਫੋਰਕਲਿਫਟਾਂ ਨਾਲ ਹੀ ਹੋ ਜਾਂਦਾ ਆ। ਆਪਾਂ ਵੱਧ ਤੋਂ ਵੱਧ ਕੀ ਕਰਨਾ ਹੁੰਦਾ, ਟਰਾਲਾ ਬੰਦ ਕਰਨਾ ਆ ਤੇ ਜਾਂ ਫਿਰ ਬੈਲਟਾਂ ਮਾਰਨੀਆਂ।
ਤੇ ਬੈਲਟ ਵਾਲਾ ਕੰਮ ਡੇਲੀ ਨਹੀਂ ਹੈਗਾ, ਕਿਤੇ ਵੇਲੇ ਗੱਡੀ ਆਪਣੇ ਆਪ ਸਾਨੂੰ ਲੋਡਿੰਗ ਅਨਲੋਡਿੰਗ ਕਰਨੀ ਪੈਂਦੀ ਆ, ਪਰ ਉਹ ਜਿਹੜੀ ਲੋਡਿੰਗ ਅਨਲੋਡਿੰਗ ਹੈਗੀ ਆ, ਉਹ ਆਪਾਂ ਕਰਨੀ ਹੁੰਦੀ ਆ। ਉਹ ਤੁਸੀਂ ਦੇਖੇ ਹੋਣੇ ਆ ਯਾਰ, ਜਿਹੜੇ ਬਟਨ ਤੋਂ ਅੱਗੇ ਪਿੱਛੇ ਹੁੰਦੇ ਆ, ਫੋਰਕਲਿਫਟਾਂ ਜਿਹੀਆਂ ਜਿਹੜੀਆਂ ਬਟਨ ਤੋਂ ਅੱਗੇ ਪਿੱਛੇ ਹੁੰਦੇ ਆ, ਮੈਨੂੰ ਪਤਾ ਨਹੀਂ ਉਹਨੂੰ ਕੀ ਕਹਿੰਦੇ, ਕੋਈ ਟਰਾਂਸ ਟਰੂੰਸ ਕਰਕੇ ਉਹਨੂੰ ਕੁਝ ਕਹਿੰਦੇ ਆ। ਤੇ ਜੇ ਕਿਸੇ ਨੂੰ ਪਤਾ ਹੋਊਗਾ, ਵਿੱਚ ਕਮੈਂਟ ਦੇ ਨਾਂ ਲਿਖ ਦਿਓ। ਉਹਦੇ ਨਾਲ ਲੋਡ ਲੂਡ ਕਰੀਦੀਆਂ ਆ। ਸੋ ਬੰਦੇ ਦਾ ਕੋਈ ਏਡਾ ਖਾਸ ਜ਼ੋਰ ਨਹੀਂ ਲੱਗਦਾ। ਹਾਂ, ਗਰਮੀਆਂ ਦੇ ਵਿੱਚ ਇਟਲੀ ਉਟਲੀ ਦੇ ਵਿੱਚ, ਫਰਾਂਸ ਦੇ ਵਿੱਚ ਥੋੜਾ ਬਹੁਤਾ ਪਸੀਨਾ ਆ ਜਾਂਦਾ, ਪਰ ਬਾਹਲਾ ਨਹੀਂ ਹੈਗਾ, ਠੀਕ ਆ। ਉੱਤੋਂ ਮੁਲਕ ਠੰਡੇ ਰਹਿੰਦੇ ਆ, ਕੰਮ ਕਾਰ ਇੱਕਦਮ ਸੌਖਾ ਕਰਨਾ, ਏਸੀ ਊਸੀ ਵਧੀਆ ਲੱਗੇ ਆ ਗੱਡੀਆਂ ਦੇ ਵਿੱਚ। ਤੇ ਜਿਹੜੀ ਸੈਲਰੀ ਆ, ਸੈਲਰੀ ਬੰਦਾ ਆਰਾਮ ਨਾਲ 2, 2.5, 3 ਲੱਖ ਤੱਕ ਹੱਥ ਪਾਉਂਦਾ ਆ। ਵਧੀਆ ਸਿਸਟਮ ਆ, ਸਭ ਕੁਝ ਘੈਂਟ ਆ। ਤੇ ਇੱਥੇ ਜਿਹਦਾ ਆਪਣਾ ਟਰੱਕ ਹੋਵੇ, ਉਹਦੇ ਬਾਰੇ ਤਾਂ ਚਲੋ ਆਪਾਂ ਆਪਣੇ ਛੋਟੇ ਜਿਹੇ ਮੂੰਹ ਦੇ ਵਿੱਚੋਂ ਨਾ ਹੀ ਗੱਲ ਕਰੀਏ ਤਾਂ ਚੰਗੀ ਆ। ਸੋ ਇਹ ਫਰਕ ਹੈਗਾ ਟਰੱਕਿੰਗ ਦੇ ਵਿੱਚ। ਮੇਰੇ ਹਿਸਾਬ ਨਾਲ ਜੇ ਸਿਸਟਮ ਸੁਧਰ ਜਾਣ ਨਾ, ਸਭ ਕੁਝ ਸੁਧਰ ਸਕਦਾ ਆ। ਆਪਣੇ ਕਈ ਡਰਾਈਵਰ ਬੰਦੇ ਵੀ ਯਾਰ ਇਦਾਂ ਦੇ ਹੈਗੇ ਆ ਜਿਹੜੇ ਚਮਚਾਗਿਰੀਆਂ ਕਰਦੇ ਆ ਨਾ। ਮੇਰੇ ਹਿਸਾਬ ਨਾਲ ਤੁਹਾਨੂੰ ਬਾਬੇ ਚਮਚਾਗਿਰੀ ਨਹੀਂ ਕਰਨੀ ਚਾਹੀਦੀ, ਤੁਸੀਂ ਮਿਹਨਤ ਕਰਕੇ ਪੈਸੇ ਲੈਣੇ ਆ, ਸਹੀ ਆ। ਚਮਚਾਗਿਰੀ ਕਰਨ ਦਾ ਕੋਈ ਮਤਲਬ ਨਹੀਂ ਹੈਗਾ। ਦੁਬਈ ਦੇ ਵਿੱਚ ਜਾ ਕੇ ਤੁਸੀਂ ਚਮਚਾਗਿਰੀਆਂ ਕਰੋਗੇ ਤੇ ਆਪਣੇ ਨਾਲ ਨਾਲ ਮੈਂ ਕਹਿੰਦਾ ਉਹ ਤੁਹਾਨੂੰ ਦੋ ਟ੍ਰਿਪ ਵੱਧ ਦੇ ਦੂ, ਤਿੰਨ ਟ੍ਰਿਪ ਵੱਧ ਦੇ ਦੂ, ਤੁਹਾਡਾ ਉਹੀ 500 ਤੁਹਾਡਾ ਬਾਕੀਆਂ ਨਾਲੋਂ ਵੱਧ ਬਣ ਗਿਆ, ਪਰ ਤੁਸੀਂ ਬਾਕੀਆਂ ਦੇ ਪੈਰ ਤੇ ਕੁਹਾੜੀ ਮਾਰਨ ਡਏ ਆ। ਇਹ ਚੀਜ਼ਾਂ ਨੂੰ ਦੇਖੋ, ਆਪਣੇ ਪੈਰ ਆਪ ਨਹੀਂ ਵੱਢੀ ਦੇ ਹੁੰਦੇ, ਅੱਗੇ ਵੱਲ ਵਧੀਦਾ ਹੁੰਦਾ ਆ। ਤੇ ਇੰਡੀਆ ਦੇ ਵਿੱਚ ਚਲੋ ਕੀ ਸਿਸਟਮ ਚੱਲਦਾ ਕੀ ਨਹੀਂ, ਮੈਂ ਉਸ ਬਾਰੇ ਮੈਂ ਨਹੀਂ ਚਾਹੁੰਦਾ ਕਿ ਮੈਂ ਕੁਝ ਵੀ ਕਹਾਂ ਕਿ ਡਰਾਈਵਰਾਂ ਨੂੰ ਇਦਾਂ ਉਦਾਂ। ਹਾਂ ਸਹੀ ਆ ਭਰਾ ਮੇਰੇ, ਜਿਹੜੇ ਡਰਾਈਵਰਾਂ ਨੇ, ਇੱਕ ਡਰਾਈਵਰ ਹੋਣ ਦੇ ਨਾਤੇ ਯਾਰ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣ ਡਿਆ, ਆਪਣੇ ਜਿਹੜੇ ਡਰਾਈਵਰ ਭਰਾਵਾਂ ਨੇ ਟਰੱਕਿੰਗ ਲਾਈਨ ਦੇ ਵਿੱਚ ਹੋ ਕੇ ਨਸ਼ੇ ਨੂੰ ਮਸ਼ਹੂਰ ਕੀਤਾ ਨਾ, ਮਿੰਨਤ ਵਾਲੀ ਗੱਲ ਹੀ ਆ ਤੁਹਾਡੇ ਮੂਹਰੇ, ਇਦਾਂ ਨਾ ਕਰੋ। ਤੁਸੀਂ ਜੇ ਕੋਈ ਆਪਣੀ ਫੀਮ ਵਗੈਰਾ, ਕੋਈ ਨਸ਼ਾ ਨੁਸ਼ਾ ਕੁਛ ਵੀ ਆ ਤੁਸੀਂ ਛਕਦੇ ਵੀ ਆ, ਤੇ ਭਰਾ ਮੇਰੇ ਥੋੜਾ ਸਾਈਡ ਸੂਡ ਤੇ ਹੋਏ ਕਰ ਲਿਆ ਕਰੋ, ਜਾਂ ਉਹ ਸਪੈਸ਼ਲ ਤੁਸੀਂ ਵੀਡੀਓ ਵਿੱਚ ਜਾਂ ਉਦਾਂ ਨਾ ਦੱਸਿਆ ਕਰੋ, ਹਨਾ। ਵੀਡੀਓ ਬਣਾ ਕੇ ਤੁਸੀਂ ਇਦਾਂ ਉਂਗਲ ਤੇ ਲਾਈ ਹੁੰਦੀ ਆ, ਜਾਂਦੇ ਜਾਂਦੇ ਤੁਸੀਂ ਦਿਖਾਉਣੇ ਸਟੀਅਰਿੰਗ ਦਾ, ਟਰੱਕ ਚੱਲਦਾ ਆ ਪਿੱਛੇ ਕਿ ਗੁਹਾਟੀ ਨੂੰ ਪਾਈ ਆ, ਜੇ ਉਹ ਚੀਜ਼ਾਂ ਨਾ ਦਿਖਾਇਆ ਕਰੋ, ਮਿੰਨਤ ਹੀ ਆ ਤੁਹਾਡੇ ਮੂਹਰੇ। ਤੇ ਇਹ ਗੱਲ ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਸਾਰਿਆਂ ਨੂੰ ਨਹੀਂ ਕਹਿੰਦਾ, ਬਸ ਗਿਣਵੇਂ ਚੁਣਵੇਂ ਬੰਦਿਆਂ ਨੂੰ ਕਹਿੰਦਾ ਜਿਹੜੇ ਇਦਾਂ ਕਰਦੇ ਆ, ਸਹੀ ਆ। ਤੇ ਬਾਕੀ ਗੱਲ ਆਪਾਂ ਜੇ ਨਸ਼ੇ ਦੀ ਕਰੀਏ ਤੇ ਜੇ ਤੁਸੀਂ ਸਾਰੇ ਸੋਚਦੇ ਆ ਨਾ ਕਿ ਟਰੱਕਿੰਗ ਜਿਹੜੀ ਆ, ਜਿਹੜੇ ਹਾਲੇ ਟਰੱਕਿੰਗ ਲਾਈਨ ਦੇ ਵਿੱਚ ਨਹੀਂ ਆਏ, ਜੇ ਭਰਾ ਮੇਰੇ ਸੋਚਦੇ ਆ ਨਾ ਕਿ ਜਿਹੜੀ ਟਰੱਕਿੰਗ ਆ ਬਿਨਾਂ ਨਸ਼ਾ ਕੀਤੇ ਨਹੀਂ ਹੋ ਸਕਦੀ, ਤਾਂ ਬਾਈ ਇਹ ਚੀਜ਼ ਫੁੱਦੂ ਬੰਦਿਆਂ ਨੇ ਪ੍ਰਮੋਟ ਕੀਤੀ ਆ। ਸ਼ਰੇਆਮ ਮੈਂ ਕਹਿੰਦਾ ਇਹ ਗੱਲ, ਇਹ ਚੀਜ਼ ਫੁੱਦੂ ਬੰਦਿਆਂ ਨੇ ਪ੍ਰਮੋਟ ਕੀਤੀ ਆ। ਆਪਾਂ ਇੱਥੇ ਬਿਨਾਂ ਨਸ਼ੇ ਤੋਂ ਚਲਾਈਦਾ, ਆਪਣੇ ਇੱਥੇ ਕੋਈ ਆਪਾਂ ਫੀਮ ਨਹੀਂ ਖਾਈਦੀ, ਕੋਈ ਆਪਾਂ ਭੁੱਕੀ ਨਹੀਂ ਖਾਈਦੀ, ਕੋਈ ਨਹੀਂ ਦੱਸੀਦਾ ਕਿ ਤੜਕੇ ਉੱਠ ਕੇ ਕਾਰਡ ਲਾ ਲਈਦਾ ਆ, ਚਾਹ ਪੀ ਲਈਦੀ, ਫੇਰ ਜਾਈਦਾ ਬਾਈ। ਸਵੇਰੇ ਉੱਠ ਕੇ ਕੌਫੀ ਬਣਾਈਦੀ ਆ, ਪਹਿਲਾਂ ਫਰੈਸ਼ ਹੋਈਦਾ, ਜਾ ਕੇ ਮੂੰਹ ਮਾਂਹ ਧੋਈਦਾ, ਕੌਫੀ ਬਣਾਈਦੀ ਆ, ਤੁਰ ਪਈਦਾ ਆ, ਰੋਟੀ ਪਾਣੀ ਖਾਈਦਾ ਆ, ਪੂਰਾ ਦਿਨ ਕੰਮ ਕਰੀਦਾ, ਸ਼ਾਮ ਨੂੰ ਆ ਕੇ ਨਹਾਈਦਾ, ਨਹਾ ਕੇ ਰੋਟੀ ਖਾ ਕੇ ਸੌ ਜਾਈਦਾ, ਠੀਕ ਆ। ਕੋਈ ਨਸ਼ਾ ਨਹੀਂ, ਕੋਈ ਕੁਛ ਨਹੀਂ। ਇੰਨੀ ਕੁ ਕਹਾਣੀ ਆ। ਮੈਨੂੰ ਸਿਰਫ ਉਹ ਚੀਜ਼ਾਂ ਦਾ ਮਾੜਾ ਲੱਗਦਾ ਆ ਯਾਰ, ਜਿਹੜੇ ਵੀਰ ਆਪਣੇ ਹਨਾ ਟਰੱਕਿੰਗ ਨੂੰ ਨਸ਼ੇ ਦੇ ਨਾਲ ਜੋੜਦੇ ਆ ਯਾਰ, ਨਾ ਕਰਿਆ ਕਰੋ, ਨਹੀਂ ਚੰਗੀ ਲੱਗਦੀ ਹੈ ਨਾ ਇਹ ਚੀਜ਼, ਚੰਗੀ ਨਹੀਂ ਲੱਗਦੀ। ਐਜ਼ ਅ ਡਰਾਈਵਰ ਮੈਂ ਕਹਿੰਦਾ, ਹੁਣ ਕਿਹਨੂੰ ਇਹ ਚੀਜ਼ ਤੇ ਮਿਰਚ ਲੱਗ ਜਾਣੀ ਹੈ, ਕਿਹਨੂੰ ਨਹੀਂ, ਮੈਨੂੰ ਨਹੀਂ ਪਤਾ ਹੈਗਾ, ਪਰ ਐਜ਼ ਅ ਡਰਾਈਵਰ ਕਹਿੰਦਾ ਕਿ ਯਾਰ ਆਪਾਂ ਨੂੰ ਨਹੀਂ ਇਹ ਚੀਜ਼ ਚੰਗੀ ਲੱਗਦੀ। ਐਜ਼ ਅ ਡਰਾਈਵਰ ਨਾ ਤੁਸੀਂ ਆਹ ਕੰਮ ਕਰੋ। ਹਾਂ, ਐਜ਼ ਅ ਪਰਸਨ ਕਰ ਲਓ, ਪਰ ਐਜ਼ ਅ ਡਰਾਈਵਰ ਨਾ ਕਰੋ। ਹਾਂ, ਜਿੱਥੇ ਤੁਹਾਨੂੰ ਲੱਗਦਾ ਆ ਕਿ ਮਾੜਾ ਮੋਟਾ ਪੈਗ ਸ਼ੈਗ ਲਾਉਣਾ ਚਾਹੀਦਾ, ਲਾਓ, ਕੋਈ ਚੱਕਰ ਨਹੀਂ। ਬੀਅਰ ਬੂਅਰ ਲਾਉਣੇ ਆ, ਲਾਓ, ਕੋਈ ਗੱਲ ਨਹੀਂ, ਪਰ ਪੈਗ ਲਾ ਕੇ, ਬੀਅਰ ਲਾ ਕੇ ਸੀਟ ਤੇ ਨਾ ਬੈਠੋ, ਡਰਾਈਵਿੰਗ ਸੀਟ ਤੇ ਨਾ ਬੈਠੋ। ਪੈਗ ਪੁੱਗ ਤੁਸੀਂ ਲਾਉਣੇ ਆ, ਬੀਅਰ ਬੂਰ ਆਪਣਾ ਲਿਮਟ ਦੇ ਵਿੱਚ ਰੱਖੋ, ਪੀ ਕੇ ਚਲਾਓ ਨਾ। ਜਿੱਦਣ ਛੁੱਟੀ ਆ ਉਦਣ ਜਿੰਨੀ ਧੁੱਕੀ ਕੱਢਣੀ ਕੱਢੀ ਜਾਓ, ਕੋਈ ਗੱਲ ਨਹੀਂ, ਪਰ ਉਤਲੇ ਲੈਵਲ ਦੇ ਜਿਹੜੇ ਨਸ਼ੇ ਆ ਉਹਨਾਂ ਦੀ ਗੱਲ ਨਾ ਕਰਿਆ ਕਰੋ। ਬਸ ਮਿੰਨਤ ਹੀ ਆ ਤੁਹਾਡੇ ਸਾਰੇ ਭਰਾਵਾਂ ਦੇ ਮੂਹਰੇ, ਆਪਣਾ ਇੱਕ ਛੋਟਾ ਭਰਾ ਸਮਝ ਕੇ ਹੀ ਇੰਨੀ ਕੁ ਗੱਲ ਮੰਨ ਲਿਓ ਤੇ ਜਿੰਨਾ ਹੋ ਸਕਦਾ ਇਹ ਚੀਜ਼ ਨੂੰ ਘੱਟ ਕਰ ਦਿਓ ਯਾਰ, ਕਿ ਵਾਈਲ ਡਰਾਈਵਿੰਗ ਆਪਾਂ ਉਂਗਲ ਤੇ ਲੱਗੀ ਫੀਮ ਦਿਖਾਉਂਦੇ ਆ, ਵਾਈਲ ਡਰਾਈਵਿੰਗ ਆਪਾਂ ਭੁੱਕੀ ਦਾ ਕਾਰਡ ਲਾਉਂਦੇ ਦਿਖਾਉਂਦੇ ਆ। ਸਵੇਰੇ ਉੱਠ ਕੇ ਆਪਾਂ ਚਾਹ ਬਣਾਈ ਆ, ਪਲੇਟ 'ਚ ਨਾਲ ਬਿਸਕੁਟ ਰੱਖਿਆ ਤੇ ਇੱਕ ਸਾਈਡ ਤੇ ਆਪਾਂ ਭੁੱਕੀ ਦਾ ਕਾਰਡ ਭਰਿਆ ਆ। ਨਹੀਂ ਯਾਰ, ਬਿਸਕੁਟ ਦਿਖਾਓ, ਕਾਰਡ ਨਾ ਦਿਖਾਓ। ਸੋ ਚਲੋ, ਬਾਕੀ ਗੱਡੀ ਆਪਾਂ ਆਪਣੀ ਜਿਹੜੀ ਆ ਸਾਫ਼ ਕਰਦੇ ਪਏ ਆ, ਥੋੜ੍ਹਾ ਜਿਹਾ ਟਾਈਮ ਹੋਰ ਲੱਗਣਾ। ਆਲਮੋਸਟ ਸਾਰੀ ਗੱਡੀ ਮੇਰੀ ਸਾਫ਼ ਹੋ ਗਈ ਆ, ਬਸ ਉੱਤੇ ਤੁਹਾਨੂੰ ਦੀਂਹਦਾ ਹੋਣਾ, ਦੇਖੋ ਉੱਤੇ ਯਾਰ ਕਿੰਨਾ ਖਲਾਰਾ ਪਿਆ ਪਿਆ ਹਨਾ ਆਹ ਸਾਰਾ। ਇਹ ਆਪਾਂ ਜਿਹੜਾ ਚੱਕ ਕੇ ਸੈੱਟ ਕਰਕੇ ਰੱਖਣਾ ਤੇ ਤੁਹਾਨੂੰ ਹੁਣ ਮੈਂ ਫਾਈਨਲੀ ਉੱਤੋਂ ਸਾਫ਼ ਕਰਕੇ ਫਿਰ ਦਿਖਾਉਣਾ। ਪਹਿਲਾਂ ਤੁਸੀਂ ਉਤਲਾ ਖਲਾਰਾ ਦੇਖ ਲਓ, ਆਹ ਦੇਖੋ ਉੱਤੇ ਕਿੰਨਾ ਖਲਾਰਾ ਪਿਆ। ਹੁਣ ਤੁਹਾਨੂੰ ਨਾ ਇਹ ਕਲੀਅਰ ਸਾਫ਼ ਕਰਕੇ ਨਾ ਉੱਤੋਂ ਫਿਰ ਦਿਖਾਊਂਗਾ ਮੈਂ, ਫਿਰ ਦੱਸਿਓ ਸਾਰੇ ਜਾਣੇ ਫਾਈਨਲ ਲੁੱਕ ਆਪਣੀ ਗੱਡੀ ਦੀ ਕਿੱਦਾਂ ਦੀ ਆਈ ਆ। ਤੇ ਆਪਣਾ ਅੱਜ ਦਾ ਜਿਹੜਾ ਵਲੋਗ ਆ ਉਹ ਸਿਰਫ ਗੱਡੀ ਦੀ ਸਾਫ਼ ਸਫਾਈ ਤੇ ਹੀ ਆ ਕਿ ਜੇ ਆਪਾਂ ਕੰਮ ਕਾਰ ਕਰਦੇ ਆ, ਇਹਦੇ ਵਿੱਚ ਰਹਿੰਦੇ ਆ ਤੇ ਆਪਾਂ ਇਹ ਤੋਂ ਕਮਾਉਂਦੇ ਆ ਯਾਰ, ਰਿਜ਼ਕ ਆ ਸਾਡਾ। ਜੇ ਆਪਾਂ ਇਹ ਤੋਂ ਕਮਾਉਂਦੇ ਆ ਨਾ ਤੇ ਸਾਨੂੰ ਇਹ ਚੀਜ਼ ਦੀ ਸਾਫ਼ ਸਫਾਈ ਵੀ ਰੱਖਣੀ ਚਾਹੀਦੀ, ਘਰ ਵਾਂਗੂ ਰੱਖਣਾ ਚਾਹੀਦਾ। ਆਪਾਂ 2-2, 3-3, 4-4, 5-5 ਮਹੀਨੇ ਵੀ ਗੱਡੀਆਂ ਦੇ ਵਿੱਚ ਰਹੀਦਾ ਆ। ਤੇ ਜਿੱਦਾਂ ਹੁਣ ਕੰਪਨੀਆਂ ਤੋਂ ਡਰਾਈਵਰ ਘੱਟ ਆ ਤੇ 6-6, 7-7, 8-8 ਮਹੀਨੇ ਵੀ ਬੰਦੇ ਗੱਡੀਆਂ ਦੇ ਵਿੱਚ ਰਹਿੰਦੇ ਆ। ਆਪਣਾ ਰੋਟੀ ਪਾਣੀ, ਖਾਣਾ ਪੀਣਾ ਸਾਰਾ ਕੁਝ ਗੱਡੀ ਦੇ ਵਿੱਚ ਹੁੰਦਾ ਆ, ਸੌਣਾ ਰੈਸਟਾਂ ਤੇ ਹੁੰਦਾ ਆ। ਤੇ ਜੋ ਵੀ ਵਾਸ਼ਰੂਮ ਜਾਣਾ ਆ, ਆਪ ਤੁਸੀਂ ਨਹਾਉਣਾ ਧੋਣਾ ਆ, ਉਹ ਤੁਹਾਡਾ ਸਾਰਾ A to Z ਜਿਹੜਾ ਆ ਨਾ ਫਿਊਲ ਸਟੇਸ਼ਨਾਂ ਤੇ ਹੁੰਦਾ ਆ। ਸੋ ਇਹ ਸਾਡਾ, ਮੈਂ ਕਹਿ ਸਕਦਾ ਇਹ ਸਾਡਾ ਘਰ ਵੀ ਆ, ਸਾਡਾ ਮੰਦਰ ਵੀ ਆ, ਸਾਡਾ ਸਭ ਕੁਝ ਆ ਯਾਰ ਸਾਡਾ। ਮੈਂ ਕਹਿੰਦਾ ਮੇਰਾ ਸਭ ਕੁਝ ਆ ਯਾਰ, ਆ ਮੇਰੀ ਗੱਡੀ ਮੇਰਾ ਸਭ ਕੁਝ ਆ, ਮੇਰਾ ਰਿਜ਼ਕ ਮੇਰਾ ਸਭ ਕੁਝ ਆ। ਸੋ ਚਲੋ ਗੱਡੀ ਸਾਫ਼ ਕਰਕੇ ਤੁਹਾਨੂੰ ਫਾਈਨਲ ਲੁੱਕ ਦਿਖਾਉਣੇ ਆ, ਸਾਰੇ ਜਾਣੇ ਦੱਸਿਓ ਕਿੱਦਾਂ ਦੀ ਲੱਗੀ। ਲੋ ਵੀ ਮਿੱਤਰੋ, ਆਹ ਹੈਗੀ ਆਪਣੀ ਗੱਡੀ ਦੀ ਫਾਈਨਲ ਲੁੱਕ। ਘੈਂਟ ਆ ਨਾ ਹੁਣੀ, ਪੂਰੀ ਸਾਫ਼ ਸੁਥਰੀ ਹੋ ਗਈ। ਇੱਦਾਂ ਗੱਡੀ ਰੱਖੀ ਹੋਵੇ ਯਾਰ ਵਧੀਆ ਲੱਗਦਾ ਆ। ਬਸ ਆਹ ਮੈਂ ਇੱਥੇ ਸੈਂਟ ਰੱਖਿਆ, ਇਹ ਜਿਹੜਾ ਹਾਲੇ ਸੈਂਟ ਮਾਰਨਾ ਆ ਤੇ ਬਾਕੀ ਸਾਰਾ ਕੁਝ ਓਕੇ ਆ। ਤੇ ਉੱਤੋਂ ਵੀ ਆਪਾਂ ਆਹਦੇ ਪੂਰਾ ਸਾਫ਼ ਸੁਥਰਾ ਕਰਕੇ ਨਾ ਆਹਦੇ ਕੱਪੜੇ ਕੁੱਪੜੇ ਜਿਹੜੇ ਆਪਣੇ ਹੈਗੇ ਆ ਤਹਿ ਮਾਰ ਕੇ ਰੱਖਤੇ ਆ, ਇਹਦੇ ਵਿੱਚ ਦੂਜੇ ਕੱਪੜੇ ਪਾ ਤੇ ਉੱਤੇ ਟਕਾ ਟਕੂ ਦਿੱਤਾ, ਸਾਰਾ ਕੁਝ ਓਕੇ ਆ ਹੁਣ। ਸੋ ਇੱਦਾਂ ਆਪਾਂ ਸਮਾਨ ਰੱਖਿਆ ਹੁੰਦਾ ਆ, ਆਹ ਇੱਦਾਂ ਆਪਾਂ ਪਈਦਾ ਹੁੰਦਾ। ਹੁਣ ਜਿਹੜਾ ਮੈਂ ਸਰ੍ਹਾਣੇ ਦੇ ਉੱਤੇ ਟੀ-ਸ਼ਰਟ ਰੱਖੀ ਆ ਨਾ, ਇਹ ਇੱਕ ਬਹੁਤ ਵੱਡੇ ਰਾਜ਼ ਵਾਲੀ ਗੱਲ ਆ। ਉਹ ਇੱਕ ਵਾਰੀ ਸਹੀ ਹੋ ਜਾਵੇ ਫਿਰ ਮੈਂ ਤੁਹਾਨੂੰ ਦੱਸੂੰਗਾ ਕਿ ਮੈਂ ਸਰ੍ਹਾਣੇ ਤੇ ਟੀ-ਸ਼ਰਟ ਕਿਉਂ ਰੱਖੀ ਸੀਗੀ। ਆਹ ਸਾਡੇ ਤੋਂ ਨਿੱਕਾ ਜਿਹਾ ਪਿੱਛੇ ਟਾਪਾ ਹੁੰਦਾ ਆ, ਬਾਕਸ ਹੁੰਦਾ ਆ, ਜਿਹਦੇ ਵਿੱਚ ਆਪਾਂ ਆਪਣਾ ਕੁਝ ਵੀ ਸਮਾਨ ਰੱਖ ਲਈਦਾ। ਵੈਸੇ ਮੈਂ ਤਾਂ ਟੈਬ ਰੱਖੀ ਆ ਕਿਉਂਕਿ ਮੈਂ ਟੈਬ ਇਹਦੇ ਉੱਤੇ ਰੱਖ ਕੇ ਜਾਂ ਫਿਰ ਮੈਂ ਪਤਾ ਕੀ ਕਰਦਾ ਹੁੰਦਾ, ਆਹ ਦੇਖੋ ਇਹਨੂੰ ਨਾ ਫਰਿੱਜ ਨੂੰ ਬਾਹਰ ਕੱਢ ਲਿਆ, ਬਾਹਰ ਕੱਢ ਕੇ ਇੱਥੇ ਮੈਂ ਆਪਣਾ ਟੈਬ ਰੱਖ ਕੇ ਤਾਂ ਦੇਖਦਾ ਹੁੰਦਾ ਆ। ਤੇ ਜਾਂ ਫਿਰ ਆਹ ਜਿਹੜੀ ਮੇਰੀ ਟਰੇ ਹੈਗੀ ਆ, ਟਰੇ ਨੂੰ ਮੈਂ ਬਾਹਰ ਕੱਢ ਕੇ ਇੱਥੇ ਟੈਬ ਰੱਖ ਕੇ ਤਾਂ ਦੇਖਦਾ ਹੁੰਦਾ ਸਾਹਮਣੇ ਬੈਠਾ। ਸੋ ਏਦਾਂ ਆਪਾਂ ਟਾਈਮ ਪਾਸ ਕਰੀਦਾ ਜੋ ਛੁੱਟੀ ਹੁੰਦੀ ਆ। ਤੇ ਬਾਕੀ ਮੇਰੇ ਵੀਰ ਨੇ ਜਿਹਨੇ ਕਿਹਾ ਸੀਗਾ ਮੈਨੂੰ ਟਰੱਕਿੰਗ ਬਾਰੇ ਦੱਸਣ ਦਾ, I hope ਕਿ ਤੁਹਾਨੂੰ ਪਤਾ ਲੱਗ ਗਿਆ ਹੋਊਗਾ। ਬਾਕੀ ਜੇ ਤੁਹਾਨੂੰ ਲੱਗਦਾ ਕਿ ਕਿਸੇ ਹੋਰ ਚੀਜ਼ ਬਾਰੇ ਮੈਨੂੰ ਦੱਸਣਾ ਚਾਹੀਦਾ ਸੀਗਾ, ਕਿ ਮੰਨ ਲਓ ਤੁਹਾਡਾ ਸਵਾਲ ਕਰਨ ਦਾ ਮਤਲਬ ਕੁਛ ਹੋਰ ਸੀ, ਤਾਂ ਭਰਾ ਮੇਰਾ ਕਮੈਂਟ ਕਰਕੇ ਦੱਸ ਦਿਓ, ਉਹਦੇ ਬਾਰੇ ਵੀ ਆਪਾਂ ਕੋਈ ਨਾ ਕੋਈ ਗੱਲ ਆਪਾਂ ਜ਼ਰੂਰ ਕਰ ਲਵਾਂਗੇ। ਤੇ ਹੁਣ ਬਸ ਕੁਛ ਨਹੀਂ, ਉਹ ਰੋਟੀ ਰੂਟੀ ਖਾਣੀ ਆ, ਡਸਟਬਿਨ ਪਿਆ ਆ, ਇਹ ਸੁੱਟ ਕੇ ਆਉਣਾ ਆ। ਤੇ ਆਹ ਦੇਖੋ ਗਨ ਆਪਾਂ ਇੱਥੇ ਉੱਤੇ ਟਿਕਾਈ ਆ, ਵੈਸੇ ਇਹ ਚੱਕ ਕੇ ਮੈਂ ਸਾਈਡ ਤੇ ਰੱਖਣੀ, ਉਹ ਲੈ, ਉਹ ਮੇਰੀ ਕੋਲਡ ਡਰਿੰਕ ਉੱਥੇ ਹੀ ਰਹਿ ਗਈ, ਚਲੋ ਕੋਈ ਗੱਲ ਨਹੀਂ। ਤੇ ਜਿਹੜੇ ਭਾਂਡੇ ਰੱਖੇ ਆ, ਭਾਂਡੇ ਧੋ ਦਈਏ। ਗੱਡੀ ਆਪਣੀ ਪੂਰੀ ਸਾਫ਼ ਆ, ਸੈਂਟ ਸੁੰਟ ਆਪਾਂ ਮਾਰ ਲਿਆ, ਇੱਕਦਮ ਓਕੇ, ਘੈਂਟ ਗੱਲਬਾਤ ਆ। ਤੇ ਸੋ ਅੱਜ ਮੈਂ ਹੁਣ ਬਸ ਏਦਾਂ ਹੀ ਗੱਡੀ ਲੱਗਾ ਸੀਗਾ ਸਾਫ਼ ਕਰਨ। ਮੈਂ ਸੋਚਿਆ ਮੈਂ ਚੱਲ ਇੱਕ ਤਾਂ ਗੱਡੀ ਸਾਫ਼ ਕਰਨ ਦਾ ਵਲੌਗ ਬਣਾਉਂਦੇ ਆ, ਤੇ ਉੱਤੋਂ ਆਹ ਦੋ ਚਾਰ ਗੱਲਾਂ ਯਾਰ ਮੇਰੇ ਮਨ ਦੇ ਵਿੱਚ ਸੀਗੀਆਂ ਜਿਹੜੀਆਂ ਮੈਂ ਚਾਹੁੰਦਾ ਸੀਗਾ ਕਿ ਮੈਂ ਤੁਹਾਡੇ ਨਾਲ ਕਰਾਂ, ਤੇ ਇਹ ਕਰ ਲਈਆਂ। ਬਾਕੀ ਭਰਾ ਮੇਰਾ, ਮੇਰੀ ਕਿਸੇ ਵੀ ਗੱਲ ਦਾ ਗੁੱਸਾ ਗਿਲਾ ਨਾ ਕਰਿਓ, ਜੇ ਕਰੋਗੇ ਵੀ ਤਾਂ ਮੈਨੂੰ ਦੱਸ ਕੇ ਕਰਿਓ, ਮੈਨੂੰ ਮੈਸੇਜ ਕਰ ਲਿਓ ਕਿ ਵੀਰੇ ਤੇਰੀ ਆਹ ਗੱਲ ਦਾ ਗੁੱਸਾ ਲੱਗਾ, ਕਿ ਦੱਸ ਏਦਾਂ ਕੌਣ ਕਰਦਾ। ਤੇ ਮੇਰੇ ਹਿਸਾਬ ਨਾਲ ਇੰਸਟਾ ਤੇ 100, 150 ਵੀਡੀਓ ਪਈਆਂ ਹੋਣੀਆਂ, 150 ਛੱਡੋ ਵੀਰੇ, ਹਜ਼ਾਰਾਂ ਹੀ ਵੀਡੀਓ ਪਈਆਂ ਹੋਣੀਆਂ ਜਿਹੜੇ ਏਦਾਂ ਦੇ ਕੰਮ ਕਰਦੇ ਆ। ਤੇ ਬਾਕੀ ਹੋਰ ਹੁਣ ਆਪਾਂ ਨੂੰ ਤਾਂ ਕੋਈ ਕੰਮ ਹੈ ਨਹੀਂ ਓ। ਹੁਣ ਰਾਤ ਹੋ ਚੱਲੀ ਆ, ਸਵੇਰ ਨੂੰ ਮੈਂ ਜਾਣਾ ਆ ਆਪਣੀ ਅਨਲੋਡਿੰਗ ਤੇ। ਸੋ ਸੋਈਏ ਰੋਟੀ ਰੂਟੀ ਖਾ ਕੇ, ਕਿਉਂਕਿ ਇੱਥੇ ਯਾਰ ਜਿਹੜੀ ਰਾਤ ਆ ਨਾ ਲੇਟ ਹੁੰਦੀ ਆ। ਇਸ ਟਾਈਮ ਜਿਹੜਾ ਟਾਈਮ ਆ 8 ਵੱਜ ਗਏ ਆ, ਤੇ ਯਾਰ ਤੁਹਾਨੂੰ ਆ ਲੱਗਦਾ ਕਿ 8 ਵਜੇ ਵਾਲਾ ਮਾਹੌਲ ਆ, ਲੱਗਣ ਡਿਆ ਜਮਾਂ ਵੀ ਕਿ 8 ਵਜੇ ਵਾਲਾ ਮਾਹੌਲ ਆ? ਨਹੀਂ, ਇੱਥੇ ਯਾਰ ਜਿਹੜੀ ਰਾਤ ਆ 9-10 ਵਜੇ ਦੇ ਕਰੀਬ ਜਾ ਕੇ ਹੁੰਦੀ ਆ। ਤੇ ਬਾਕੀ ਵਲੌਗ ਆਪਣੇ ਏਦਾਂ ਹੀ ਆਉਂਦੇ ਰਹਿਣਗੇ। ਜਿਹਨੂੰ ਜਿਹਨੂੰ ਵਲੌਗ ਵਧੀਆ ਲੱਗਦੇ ਹੁੰਦੇ ਭਰਾ ਮੇਰੇ ਕਮੈਂਟ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਤੇ ਇੱਕ ਦੂਜੇ ਨੂੰ ਜ਼ਰੂਰ ਦੱਸਿਆ ਕਰੋ ਕਿ ਬਾਹਰਲੀ ਲਾਈਫ ਜਿਹੜੀ ਹੈ, ਜਿਹੜੇ ਜਿਹੜੇ ਵੀ ਯੂਰਪ ਆਉਣਾ ਚਾਹੁੰਦੇ ਆ, ਕਿ ਉਹਨਾਂ ਦੀ ਲਾਈਫ ਏਦਾਂ ਚੱਲਦੀ ਆ, ਏਦਾਂ ਰਹਿੰਦੇ ਆ। ਮੇਰੇ ਹਿਸਾਬ ਨਾਲ ਜੋ ਸੱਚ ਦੱਸਿਆ ਜਾਵੇ ਉਹੀ ਵਧੀਆ ਹੁੰਦਾ, ਹਨਾ। ਰਹਿੰਦੇ ਆਪਾਂ ਟਰੱਕਾਂ 'ਚ ਆ, ਖਾਣ ਪੀਣ ਸਾਡਾ ਟਰੱਕਾਂ 'ਚ ਚੱਲਦਾ, ਨਹਾਉਣਾ ਧੋਣਾ ਆਪਣਾ ਰੈਸਟ ਏਰੀਆ ਦੇ ਵਿੱਚ ਆ, ਤੇ ਆਪਾਂ ਫੜੀਆਂ ਮਾਰੀ ਜਾਈਏ ਕਿ ਆਪਾਂ ਤਾਂ ਏਦਾਂ ਰਹੀਦਾ, ਏਦਾਂ ਤੇ ਕਰੀਦਾ। ਨਹੀਂ ਬਾਬੇ, ਜਦੋਂ ਆਪਾਂ ਆਪਣੀ ਕੰਟਰੀ ਜਾਈਦਾ, ਟਰੱਕ ਤੋਂ ਉਤਰੀਦਾ, ਹਾਂ, ਉਦੋਂ ਆਪਾਂ ਜ਼ਰੂਰ ਟੌਰ ਨਾਲ ਰਹੀਦਾ, ਕੋਈ ਸ਼ੱਕ ਨਹੀਂ, ਪਰ ਟਰੱਕ ਤੇ ਆਪਾਂ ਏਦਾਂ ਹੀ ਰਹੀਦਾ ਆ। ਜੋ ਸੱਚ ਆ, ਸੱਚ ਆ। ਤੇ ਚਲੋ ਮਿਲਦੇ ਆ ਨਵੀਂ ਸਵੇਰ ਤੇ ਨਵੇਂ ਵਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਾਰੇ ਜਣੇ ਚੜ੍ਹਦੀ ਕਲਾ ਦੇ ਵਿੱਚ ਰਹੋ ਤੇ ਆਪਣਾ ਤੇ ਆਪਣੀ ਫੈਮਿਲੀ ਦਾ ਖਿਆਲ ਰੱਖਿਆ ਕਰੋ। ਵਾਰ ਚੱਲਣ ਵਾਲੀ ਸੀ, ਸ਼ੁਕਰ ਆ ਮੋਦੀ ਨੇ ਰੋਕਤੀ, ਨਹੀਂ ਤਾਂ ਹੁਣ ਤੱਕ ਖਿਲਾਰੇ ਪੈ ਜਾਣੇ ਸੀ। ਪੈਣੇ ਕਿਹਦੇ ਸੀ ਇਹ ਨਹੀਂ ਪਤਾ, ਨੁਕਸਾਨ ਦੋਨਾਂ ਦਾ ਹੀ ਹੋਣਾ ਸੀਗਾ।